ਪੰਜਾਬ 'ਚੋਂ ਤਾਂ ਇਹ ਆਵਾਜ਼ ਉੱਠਦੀ ਹੈ ਕਿ ਸਾਨੂੰ ਵੱਖਰਾ ਰਾਜ ਚਾਹੀਦਾ, ਅਸੀਂ ਖਾਲਸਾ ਰਾਜ ਦੀ ਮੰਗ ਕਰਦੇ ਹਾਂ। ਕਿ ਦਿੱਲੀ ਦਾ ਸਿੱਖ ਵੀ ਚਾਹੁੰਦਾ ਕਿ ਖਾਲਸਾ ਰਾਜ ਆਵੇ?
ਦੇਖਿਓ, ਆਪਾਂ ਖਾਲਿਸਤਾਨ ਦੀ ਗੱਲ ਕਰੀਏ ਜਾਂ ਖਾਲਸਾ ਰਾਜ ਦੀ ਗੱਲ ਕਰੀਏ, ਮੇਰੇ ਲਈ ਖਾਲਸਾ ਰਾਜ ਜ਼ਿਆਦਾ ਜ਼ਰੂਰੀ ਹੈ। ਸਥਾਨ ਤੋਂ ਖਾਲਸਾ ਰਾਜ ਜਿਹੜਾ ਉਹ ਪੂਰੇ ਵਿਸ਼ਵ 'ਚ ਆਏਗਾ, ਖਾਲਿਸਤਾਨ ਸਿਰਫ ਇੱਕ ਰੀਜਨ ਦਾ ਰਹੇਗਾ।
ਖਾਲਿਸਤਾਨ ਤੇ ਖਾਲਸਾ ਰਾਜ 'ਚ ਫਰਕ? ਹੂੰ
ਸਾਨੂੰ ਪੂਰੀ ਦੁਨੀਆ ਜਿੱਤਣੀ ਹੈ, ਸਿਰਫ ਖਾਲਿਸਤਾਨ ਨਹੀਂ ਜਿੱਤਣਾ।
ਹੂੰ ਹੂੰ ਮਤਲਬ ਤੁਸੀਂ ਖਾਲਿਸਤਾਨ ਦੇ ਹੱਕ 'ਚ ਨਹੀਂ, ਤੁਸੀਂ ਖਾਲਸਾ ਰਾਜ ਦੇ ਹੱਕ ਦੇ ਵਿੱਚ ਹੋ।
ਮੈਂ ਖਾਲਸਾ ਰਾਜ ਦੇ ਹੱਕ 'ਚ ਹਾਂ। ਜਦ ਆਪਾਂ ਗੁਰਦੁਆਰਾ ਸਾਹਿਬ ਜਾਂਦੇ ਨੇ, ਅਰਦਾਸ 'ਚ ਆਪਾਂ ਕੀ ਕਹਿੰਦੇ ਨੇ, ਰਾਜ ਕਰੇਗਾ ਖਾਲਸਾ, ਤੇ ਉਹ ਤੇ ਹਰ ਸਿੱਖ ਹੀ ਕਰ ਰਹੇ ਆ ਨਾ। ਨਾ ਚਾਹੁੰਦੇ ਹੋਏ ਵੀ ਸਾਡੇ ਗੁਰੂ ਮਹਾਰਾਜ ਨੇ ਇਹ ਚੀਜ਼ ਕਹੀ ਹੈ, ਤੇ ਜਿਹੜੀ ਚੀਜ਼ ਗੁਰੂ ਮਹਾਰਾਜ ਨੇ ਕਹੀ ਹੈ ਉਹ ਤੇ ਅੱਜ ਨਹੀਂ ਤਾਂ ਕੱਲ੍ਹ ਹੋਣੀ ਹੈ, ਖਾਲਸਾ ਰਾਜ ਤੇ ਆਣਾ ਹੀ ਹੈ।
ਹੂੰ
ਪਹਾੜੀ ਰਾਜਾ ਜਿਹੜੇ ਨੇ ਉਹ ਗੁਰੂ ਗੋਬਿੰਦ ਸਿੰਘ ਜੀ ਤੋਂ ਅਲੱਗ ਕਿਉਂ ਹੋਏ ਸੀ?
ਹੂੰ
ਕਿਉਂਕਿ ਗੁਰੂ ਗੋਬਿੰਦ ਸਿੰਘ ਜੀ ਨੇ ਇਹ ਕਹਾ ਸੀ ਕਿ जिनसे तुम राज लेना चाहते हो मैं उनको राज देना चाहता हूँ, ਠੀਕ ਹੈ, ਤੇ ਉਹੀ ਤੇ ਅਸਲੀ ਖਾਲਸਾ ਰਾਜ ਹੈ।
ਹੂੰ ਪਰ ਅੱਜ ਕੱਲ੍ਹ ਤਾਂ ਪ੍ਰਚਾਰ ਹੀ ਇਹ ਹੋ ਰਿਹਾ, ਕਹਿੰਦੇ ਹਥਿਆਰ ਚੁੱਕੋ, ਹਥਿਆਰ ਚੁੱਕਣ ਦੀ ਲੋੜ ਆ, ਅੱਜ ਸਾਡੇ ਨਾਲ ਧੱਕਾ ਹੋ ਰਿਹਾ, ਵਧੀਕੀਆਂ ਹੋ ਰਹੀਆਂ।
ਦੇਖਿਓ, ਇਹ ਨਹੀਂ ਕਿ ਹਰ ਵੇਲੇ ਮੈਂ ਕਿਰਪਾਨ ਉੱਠ ਕੇ ਜਾਂ ਤਲਵਾਰ ਸ਼ਸਤਰ ਲੈ ਕੇ ਮੈਂ ਕਿਸੇ ਦੇ ਗਲਾ ਕੱਟ ਰਿਹਾ ਜਾਂ ਬਲੀ ਕਰ ਰਿਹਾ, ਝਟਕਾ ਕਰ ਰਿਹਾ, ਉਹ ਚੀਜ਼ ਨਹੀਂ।
ਜੇ ਤੁਸੀਂ ਇਹਨੂੰ ਖਾਲਸਾ ਰਾਜ ਮੰਨਦੇ ਹੋ, ਫਿਰ ਇਸ ਰਾਜ ਦੇ ਅੰਦਰ ਫਿਰ ਸਿੱਖਾਂ ਦੇ ਨਾਲ ਵਧੀਕੀਆਂ ਕਿਉਂ ਹੋ ਰਹੀਆਂ ਨੇ?
ਤੇ ਰਵਿਦਾਸੀ ਸਿੱਖ ਜਿਹੜਾ ਹੈ, ਜਿਨ੍ਹਾਂ ਦੀ ਪੋਪੂਲੇਸ਼ਨ ਇੰਨੀ ਅੱਛੀ ਹੈ, ਆਪਾਂ ਕਿਉਂ ਉਹਨਾਂ ਨੂੰ ਕਹਿੰਦੇ ਕਿ ਉਹ ਰਵਿਦਾਸੀ ਅਲੱਗ ਹੈ?
ਜੀ। ਹੂੰ ਹੂੰ
ਜਦ ਗੁਰੂ ਗ੍ਰੰਥ ਸਾਹਿਬ 'ਚ ਰਵਿਦਾਸ ਜੀ ਦੀ ਬਾਣੀ ਹੈ ਤੇ ਉਹ ਵੀ ਤੇ ਆਪਣਾ ਹੀ ਪਾਰਟ ਹੋਇਆ ਨਾ।
ਕੌਣ ਕਹਿੰਦਾ ਅਲੱਗ ਹੈ? ਤੁਹਾਨੂੰ ਲੱਗਦਾ ਵੀ ਹਜੇ ਵੀ ਪਿੰਡਾਂ ਦੇ ਵਿੱਚ ਇਹ ਚੀਜ਼ ਹੈ ਕਿ ਵੀ ਵੱਖੋ ਵੱਖਰੇ ਗੁਰਦੁਆਰਾ ਸਾਹਿਬ ਨੂੰ ਬਣਾਉਣਾ ਚੀਜ਼ਾਂ ਨੂੰ?
ਅੱਜ ਪਿੰਡਾਂ ਦੇ ਵਿੱਚ ਹਲੇ ਵੀ ਇਹ ਚੀਜ਼ਾਂ ਨੇ। ਮੈਂ ਖਾਲਸਾ ਏਡ ਜਿਹੜਾ ਉਹ ਸਾਈਬੀਰੀਆ ਵੀ ਜਾਏਗਾ, ਹਰ ਰਸ਼ੀਆ ਵੀ ਜਾਏਗਾ। ਐਮ ਪੀ 'ਚ ਤੁਸੀਂ ਜਾਓ, ਕਿੰਨਾ ਸਿੱਖਲੀਗਰ ਪਰਿਵਾਰ ਹੈ ਉੱਧਰ, ਉਹਨਾਂ ਦੇ ਕੋਲੋਂ ਵਾਸ਼ਰੂਮਸ ਨਹੀਂ ਹੈ, ਕਮਿਊਨਿਟੀ ਵਾਸ਼ਰੂਮਸ ਨਹੀਂ ਹੈ ਐਮ ਪੀ 'ਚ ਸਿੱਖਲੀਗਰ ਸਿੱਖਾਂ ਦੇ ਵਿੱਚ।
ਹੂੰ ਹੂੰ
ਕੀ ਖਾਲਸਾ ਏਡ ਉਸ ਕਮਿਊਨਿਟੀ ਉਹ ਨਹੀਂ ਬਣਾ ਸਕਦਾ ਇੰਨੇ ਫੰਡ ਬਾਹਰ?
ਹੂੰ
ਤੁਸੀਂ ਦੂਸਰੋਂ ਦੀ ਮਦਦ ਕਰ ਰਹੇ ਹੋ, ਤੁਸੀਂ ਕਰੋ, ਪਰ ਆਪਣੇ ਪਰਿਵਾਰ ਜਿਹੜੇ ਨੇ ਪਹਿਲੇ ਉਹਨਾਂ ਦੀ ਤਾਂ ਮਦਦ ਕਰੋ। ਫਲਾਈਟ 'ਚ ਤੁਸੀਂ ਜਾਂਦੇ ਹੋ, ਜਦੋਂ ਮਾਸਕ ਦਾ ਇਨਸਟਰਕਸ਼ਨ ਦਿੰਦਾ, ਉਹ ਕੀ ਕਹਿੰਦਾ ਕਿ ਪਹਿਲੇ ਆਪਣੀ ਰੱਖਿਆ ਕਰੋ ਫਿਰ ਦੂਸਰਿਆਂ ਦੀ ਕਰੋ।
ਜੀ।
ਤੇ ਪਹਿਲੇ ਤੁਸੀਂ ਆਪਣੇ ਪਰਿਵਾਰਾਂ ਦੀ ਰੱਖਿਆ ਕਰੋ ਨਾ।
ਮਤਲਬ ਤੁਸੀਂ ਇਹ ਕਹਿਣਾ ਕਿ ਜਿਹੜੇ ਲੰਗਰ ਵੀ ਲਾਏ ਜਾ ਰਹੇ, ਜੋ ਸੇਵਾ ਕੀਤੀ ਜਾ ਰਹੀ ਹੈ ਕੋਈ ਵੀ ਸੰਸਥਾ ਹੈਗੀ, ਉਹ ਬਾਹਰਲਿਆਂ ਲਈ ਕਰ ਰਹੇ ਆ, ਪਰ ਆਪਦਿਆਂ ਨੂੰ ਪੁੱਛ ਨਹੀਂ ਰਹੇਗੇ
ਹਾਂ, ਆਪਣੇ ਲਈ ਆਪਣੇ ਨੂੰ ਪੁੱਛ ਨਹੀਂ ਰਹੇ।
ਕਿ ਸਾਨੂੰ ਆਪ ਜਿਹੜਾ ਕੁਰਸੀਆਂ ਦੇ ਉੱਤੇ ਬੈਠਣਾ ਪਊਗਾ, ਜਿਵੇਂ amritpal singh ਨੇ ਚੋਣ ਲੜੀ, ਸਰਬਜੀਤ ਸਿੰਘ ਖਾਲਸਾ ਨੇ ਚੋਣ ਲੜੀ।
ਕੁਰਸੀਆਂ ਤੇ ਬੈਠ ਕੇ ਪੰਥ ਦੀ ਜਿਹੜੀ ਹੈ ਮਸਲਾ ਚੁੱਕਣਾ ਪਏਗਾ, ਕੁਰਸੀ ਤੋਂ ਬੈਠਣ ਨਾਲ ਕੁਝ ਨਹੀਂ ਹੋਏਗਾ।
ਹੂੰ ਖਡੂਰ ਸਾਹਿਬ ਤੋਂ mp amritpal singh ਨੇ ਸੰਸਦ ਦੇ ਅੰਦਰ ਅੱਜ ਸਹੁੰ ਚੁੱਕ ਲਈ ਆ। ਉਹਨਾਂ ਦੇ ਸਹੁੰ ਚੁੱਕਣ ਤੋਂ ਬਾਅਦ ਬਹੁਤ ਸਾਰੇ ਸਵਾਲ ਖੜੇ ਹੋ ਗਏ ਨੇ। ਸਵਾਲ ਇਹ ਖੜੇ ਹੋ ਰਹੇ ਨੇ ਕਿ amritpal singh ਕੀ ਹੁਣ ਕਦੋਂ ਜੇਲ੍ਹ ਤੋਂ ਬਾਹਰ ਆਉਣਗੇ, ਕਿਉਂਕਿ ਪਰਿਵਾਰ ਨੇ ਗੱਲ ਕਹੀ ਆ ਕਿ ਜਿਹੜੀ ਰਿਹਾਈ, ਪੱਕੀ ਰਿਹਾਈ ਦੀ ਅਸੀਂ ਮੰਗ ਰੱਖਾਂਗੇ। ਸਰਬਜੀਤ ਸਿੰਘ ਖਾਲਸਾ ਫਰੀਦਕੋਟ ਤੋਂ ਲੋਕ ਸਭਾ ਸੰਸਦ ਨੇ, ਉਹਨਾਂ ਨੇ ਵੀ ਕਿਹਾ ਕਿ ਮੈਂ ਵੀ ਜਿਹੜੀ ਹੁਣ ਇਹੀ ਮੰਗ ਰੱਖਾਂਗਾ ਕਿ ਅੰਮ੍ਰਿਤਪਾਲ ਨੂੰ ਪੱਕੀ ਰਿਹਾਈ ਦਿੱਤੀ ਜਾਵੇ। ਪਰ ਜਿੱਥੇ amritpal singh ਨੇ ਸਹੁੰ ਚੁੱਕੀ ਜਾਂ amritpal singh ਦਾ ਜਿੱਤਣਾ, ਉੱਥੇ ਹੀ ਇੱਕ ਧੜਾ ਇਹ ਗੱਲ ਕਹਿ ਰਿਹਾ ਕਿ ਜਿਹੜਾ amritpal singh ਦੇ ਨਾਲ ਜਿਹੜਾ ਲੋਕ ਨੇ ਉਹ ਦੋ ਧੜਾਂ ਦੇ ਵਿੱਚ ਵੰਡੇ ਜਾਣਗੇ।
ਕਿ ਇੱਕ ਸਿੱਖ ਵੋਟ ਵੰਡੀ ਜਾਏਗੀ, ਇੱਕ ਹਿੰਦੂ ਇੱਕ ਸਾਈਡਡ ਹੋ ਜਾਏਗਾ। ਖਾਸ ਤੌਰ ਦੇ ਉੱਤੇ ਜਦੋਂ ਪੰਜਾਬ ਦੀ ਗੱਲ ਆਉਂਦੀ ਆ, ਪੰਜਾਬ ਦੇ ਸਿੱਖਾਂ ਦੀ ਗੱਲ ਆਉਂਦੀ ਆ, ਅਤੇ ਉਸ ਤੋਂ ਪਹਿਲਾਂ ਇਹ ਸੋਚਿਆ ਜਾਂਦਾ ਕਿ ਜਿਹੜਾ ਬਾਹਰਲਾ ਸਿੱਖ ਆ ਉਹ ਪੰਜਾਬ ਦੇ ਬਾਰੇ ਕੀ ਸੋਚਦਾ ਗਾ। ਪੰਜਾਬ ਤੋਂ ਬਾਹਰ ਬਹੁਤ ਸਾਰੀਆਂ ਘਟਨਾਵਾਂ ਘਟਦੀਆਂ ਨੇ, ਚਾਹੇ ਉਹ ਪੰਜਾਬੀਆਂ ਨੂੰ ਲੈ ਕੇ ਹੋਣ, ਚਾਹੇ ਸਿੱਖ ਹੋਣ। ਖਾਸ ਤੌਰ ਦੇ ਉੱਤੇ ਪੰਜਾਬੀਆਂ ਨੂੰ ਬਹੁਤ ਟਾਰਗੇਟ ਕੀਤਾ ਜਾਂਦਾ ਗਾ। ਬਹੁਤ ਸਾਰੀਆਂ ਘਟਨਾਵਾਂ ਪਿਛਲੇ ਦਿਨਾਂ 'ਚ ਵੀ ਘਟੀਆਂ। ਅੱਜ ਗੱਲਬਾਤ ਕਰਾਂਗੇ ਤਮਾਮ ਮੁੱਦਿਆਂ ਦੇ ਉੱਤੇ, ਸਿੱਖ ਮਸਲਿਆਂ ਦੇ ਉੱਤੇ, ਘਟਨਾਵਾਂ ਦੇ ਉੱਤੇ। ਸਾਡੇ ਨਾਲ ਦਿੱਲੀ ਤੋਂ ਐਡਵੋਕੇਟ ਵਾਸ਼ੂ ਮੌਜੂਦ ਨੇ। ਥੋੜ੍ਹਾ ਜਿਹਾ ਉਹਨਾਂ ਬਾਰੇ ਦੱਸ ਦਈਏ ਕਿ ਕਿਸਾਨ ਅੰਦੋਲਨ ਦੇ ਵਿੱਚ ਵੀ ਉਹਨਾਂ ਨੇ ਆਪਣਾ ਯੋਗਦਾਨ ਰੱਖਿਆ, ਐਸਕੇਐਮ ਦੇ ਅੰਦਰ ਰਹੇ, ਵਕੀਲ ਰਹੇ, ਵਕਾਲਤ ਕੀਤੀ ਉਹਨਾਂ ਨੇ, ਬਹੁਤ ਸਾਰੇ ਕੇਸ ਲੜੇ। ਅੱਜ ਕੱਲ੍ਹ ਉਹ ਸਿੱਖ ਮਸਲਿਆਂ ਦੇ ਉੱਤੇ ਜਿਹੜਾ ਆਪਣਾ ਕੰਮ ਕਰ ਰਹੇ ਨੇ। ਸਵਾਗਤ ਕਰਦੇ ਹਾਂ ਬਈ SMTV ਤੇ, ਬਹੁਤ ਬਹੁਤ ਸਵਾਗਤ।
ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੰਮ੍ਰਿਤਪਾਲ ਦਾ ਪੰਜਾਬ ਦੇ ਅੰਦਰ ਜਿੱਤਣਾ ਪੰਜਾਬ ਤੋਂ ਬਾਹਰ ਕਿੰਨਾ ਕੁ ਫਰਕ ਪਾਵੇਗਾ? ਪੰਜਾਬ ਤੋਂ ਬਾਹਰ ਬੈਠਾ ਸਿੱਖ, ਦਿੱਲੀ ਬੈਠਾ ਸਿੱਖ ਕੀ ਸੋਚਦਾ?
ਦੇਖੋ, ਜਿਹੜਾ ਦਿੱਲੀ ਬੈਠਾ ਸਿੱਖ ਹੈ ਨਾ, ਉਹ ਉਹਨਾਂ ਨੂੰ ਅੰਮ੍ਰਿਤਪਾਲ ਤੋਂ ਜਿੱਤਣ ਦਾ ਕੋਈ ਫਾਇਦਾ ਨਹੀਂ ਹੈ, ਕਿਉਂਕਿ ਦਿੱਲੀ ਦਾ ਸਿੱਖ ਜਿਹੜਾ ਹੈ ਉਹ ਬਿਜ਼ਨਸ ਮਾਈਂਡਡ ਸਿੱਖ ਹੈ।
ਹੂੰ ਹੂੰ
ਉਹ ਪਹਿਲੇ ਆਪਣੇ ਬਾਰੇ ਸੋਚਦਾ, ਫਿਰ ਸੈਕੰਡਲੀ ਦੂਸਰੇ ਬਾਰੇ ਸੋਚਦਾ। ਤੇ ਉਸ ਤੋਂ ਬਾਅਦ ਤੇ ਵਪਾਰ ਸਭ ਜਾਣਦੇ, ਜਦ ਤੱਕ ਸਰਕਾਰ ਰਹੇਗੀ ਸਰਕਾਰ ਨਾਲ ਮਿਲ ਕੇ ਹੀ ਵਪਾਰ ਕਰਨਾ ਪਏਗਾ, ਸਰਕਾਰ ਦੇ ਅਗੇਂਸਟ ਜਾ ਕੇ ਤੁਸੀਂ ਵਪਾਰ ਨਹੀਂ ਕਰ ਸਕਦੇ।
ਮਤਲਬ ਪਹਿਲਾਂ ਵਪਾਰ ਆ, ਉਸ ਤੋਂ ਬਾਅਦ ਧਰਮ ਆਉਂਦਾ। ਹੂੰ ਹੂੰ
ਇਸ ਲਈ ਦਿੱਲੀ ਦੇ ਸਿੱਖ ਜਿਹੜੇ ਨੇ, ਦਿੱਲੀ ਦੇ ਸਿੱਖਾਂ ਦੇ ਇਸ਼ੂਜ਼ ਅਲੱਗ ਨੇ, ਪੰਜਾਬ ਦੇ ਸਿੱਖਾਂ ਦੇ ਇਸ਼ੂਜ਼ ਅਲੱਗ ਨੇ।
ਹੂੰ
ਤੁਸੀਂ ਯੂਪੀ ਚਲੇ ਜਾਓ, ਉੱਧਰ ਦੇ ਸਿੱਖ ਦੇ ਇਸ਼ੂਜ਼ ਅਲੱਗ ਨੇ, ਵੈਸਟ ਬੰਗਾਲ ਦੇ ਅਲੱਗ ਨੇ। ਸਿੱਖ ਜਿਹੜੇ ਨੇ ਉਹ ਪੂਰੇ ਵਰਲਡ ਵਾਈਡ ਨੇ ਤੇ ਉਹਨਾਂ ਦੇ ਜਿਹੜੇ ਇਸ਼ੂਜ਼ ਨੇ ਉਹ ਹਰ ਸੌ ਕਿਲੋਮੀਟਰ ਬਾਅਦ ਬਦਲ ਜਾਂਦੇ ਨੇ।
ਹੂੰ ਹੂੰ
ਪੰਜਾਬ ਦੇ ਸਿੱਖ ਦੇ ਅਲੱਗ ਇਸ਼ੂਜ਼ ਹੋਣਗੇ।
ਦਿੱਲੀ ਦੇ ਸਿੱਖਾਂ ਦੇ ਇਸ਼ੂ ਕੀ ਨੇ? ਦਿੱਲੀ ਦੇ ਸਿੱਖਾਂ ਦੇ ਮੁੱਦੇ ਕੀ ਨੇ?
ਦਿੱਲੀ ਦੇ ਸਿੱਖਾਂ ਦੇ ਇਸ਼ੂਜ਼ ਜਿਹੜੇ ਨੇ ਉਹ ਇਹ ਨੇ ਕਿ ਬਿਜ਼ਨਸ ਹੋ ਗਿਆ, ਕਿ ਬਿਜ਼ਨਸ ਕਿਵੇਂ ਉਹ ਕਰ ਸਕਦੇ ਨੇ।
ਹੂੰ
ਸੈਕੰਡਲੀ ਉਹਨਾਂ ਦਾ ਜਿਹੜਾ ਮੇਨ ਇਸ਼ੂ ਰਹਿੰਦਾ ਉਹ ਡੀ ਐਸ ਜੀ ਐਮ ਸੀ ਦੇ ਕਾਰਨ ਰਹਿੰਦਾ, ਕਿਉਂਕਿ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਵੱਡਾ ਰੋਲ ਪਲੇ ਕਰਦੀ ਹੈ ਸਿੱਖ ਪੋਲੀਟਿਕਸ ਦੇ ਅੰਦਰ, ਤੇ ਉਸ ਵਿੱਚ ਉਹ ਕਿਵੇਂ ਮੈਨੇਜਮੈਂਟ ਹੁੰਦੀ ਹੈ, ਕੀ ਕੀ ਫਾਇਦੇ ਹੋ ਰਹੇ ਨੇ, ਜਿਹੜਾ ਛੋਟਾ ਸਿੱਖ ਪਰਿਵਾਰ ਹੈ ਉਸ ਉਸ ਨੂੰ ਆਪਾਂ ਕਿਵੇਂ ਸਾਥ ਲੈ ਕੇ ਚੱਲ ਸਕਦੇ ਨੇ, ਤੇ ਉਹ ਸਾਰੇ ਮੁੱਦੇ ਨੇ ਜਿਹੜੇ ਦਿੱਲੀ ਦੇ ਸਿੱਖ ਜਿਹੜੇ ਨੇ ਉਹ ਕਰਦੇ ਨੇ।
ਹੂੰ ਹੂੰ ਜੀ
ਉਹਨਾਂ ਨੂੰ ਜਿਵੇਂ ਤੁਸੀਂ ਨਿਰੰਕਾਰੀ ਬੈਠੇ ਹੋ, ਇੱਧਰੋਂ ਥੋੜ੍ਹੀ ਦੂਰ ਚਲੇ ਜਾਓਗੇ ਤੇ ਇੱਧਰ ਸਿੱਖਲੀਗਰ ਸਿੱਖਾਂ ਦਾ ਪੂਰਾ ਇੱਕ ਪਿੰਡ ਹੈ, ਤੇ ਉਹਨਾਂ ਦੇ ਇਸ਼ੂਜ਼ ਅਲੱਗ ਹੋਣਗੇ ਕਿਉਂਕਿ ਉਹਨਾਂ ਦੀ ਕਨੈਕਟੀਵਿਟੀ ਨਹੀਂ ਹੈ ਦਿੱਲੀ ਵੱਲੋਂ, ਚਾਹੇ ਉਹ ਦਿੱਲੀ ਦਾ ਹੀ ਪਾਰਟ ਹੈ, ਕੁੰਡਲੀ ਦੇ ਏਰੀਏ ਬੱਦ ਖਾਲਸਾ ਏਰੀਆ ਪੈਂਦਾ, ਦਿੱਲੀ ਦਾ ਹੀ ਹਿੱਸਾ ਹੈ ਉਹ।
ਹੂੰ ਹੂੰ
ਉੱਧਰ ਸਿੱਖਲੀਗਰ ਸਿੱਖਾਂ ਦਾ ਪੂਰਾ ਪਿੰਡ ਹੈ, ਉਹਨਾਂ ਦੇ ਅਲੱਗ ਇਸ਼ੂਜ਼ ਨੇ ਕਿਉਂਕਿ ਆਪਾਂ ਜਾਂਦੇ ਰਹਿੰਦੇ ਨੇ। ਇੱਥੇ ਤਿਲਕ ਨਗਰ ਤੁਸੀਂ ਜਾਓਗੇ, ਉੱਥੇ ਵਿਡੋ ਕਲੋਨੀ ਹੈ ਨਾਈਨਟੀਨ ਏਟੀ ਫੋਰ ਦੀ, ਜਿਹੜੇ ਵਿਡੋ ਕਲੋਨੀ ਹੈ ਉਹਦੇ ਅੰਦਰ ਜਿਹੜੀ ਵਿਡੋਸ ਰਹਿ ਰਹੀਆਂ ਨੇ ਉਹਨਾਂ ਦੇ ਇਸ਼ੂਜ਼ ਅਲੱਗ ਨੇ ਕਿਉਂਕਿ ਉਹਨਾਂ ਨੂੰ ਰਾਸ਼ਨ ਨਹੀਂ ਮਿਲ ਪਾ ਰਿਹਾ।
ਹੂੰ ਜੀ ਹੂੰ
ਇੱਧਰ ਬਲਜੀਤ ਨਗਰ ਸਿੱਖ ਛਾਵਨੀ ਹੈ, ਉੱਥੇ ਬੁੱਧਾ ਦਲ ਦੀ ਪੂਰੀ ਸਿੱਖ ਛਾਵਨੀ ਹੈ।
ਹੂੰ
ਅਕਾਲੀ ਬੁੰਗਾ ਨਾਂ ਤੋਂ। ਉਧਰ ਅਲੱਗ ਇਸ਼ੂਜ਼ ਨੇ, ਉਧਰ ਫੀਮੇਲਸ ਦੇ ਲਈ ਟਾਇਲਟ ਨਹੀਂ ਹੈ। ਆਪਾਂ ਕੋਸ਼ਿਸ਼ ਕਰ ਰਹੇ ਨੇ ਕਿ ਟਾਇਲਟ ਵਗੈਰਾ ਡਿਵੈਲਪ ਕਰੀ ਜਾਏ।
ਫਿਰ ਇਹੀ ਤਾਂ ਚੀਜ਼ ਹੈ ਨਾ, ਇਹੀ ਤਾਂ ਉਹ ਕਹਿ ਰਹੇ ਨੇ ਵੀ ਅੰਮ੍ਰਿਤਪਾਲ ਜਿੱਤੇ, ਸਰਬਜੀਤ ਸਿੰਘ ਖਾਲਸਾ ਜਿੱਤੇ ਸਿੱਖਾਂ ਦੀ ਨੁਮਾਇੰਦਗੀ ਕਰਨ ਦੇ ਲਈ। ਉਹ ਕਹਿੰਦੇ ਸੰਸਦ ਦੇ ਅੰਦਰ ਇਹ ਮੁੱਦੇ ਰੱਖਣਗੇ, ਇਹ ਸਾਰੇ ਮੁੱਦੇ ਅੱਜ ਸਿੱਖ ਜਿਹੜੇ ਬਾਹਰ ਬੈਠੇ ਸਿੱਖਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ, ਉਹਨਾਂ ਦੇ ਰੱਖਣਗੇ ਕਹਿੰਦੇ।
ਮੁੱਦੇ ਰੱਖਣ ਮੁੱਦੇ ਰੱਖਣ ਦੇ ਲਈ ਪਹਿਲੇ ਉਹਨਾਂ ਨੂੰ ਪਾਰਲੀਮੈਂਟ ਜਾਣਾ ਤੇ ਪਏਗਾ, ਟਾਈਮ ਤੇ ਮਿਲੇ।
ਹੂੰ ਹੂੰ
ਜੇ ਅਗਰ ਸਪੀਕਰ ਟਾਈਮ ਹੀ ਨਹੀਂ ਦੇਗਾ ਤੇ ਮੁੱਦੇ ਕਿੱਧਰ ਰੱਖੋਗੇ?
ਤੁਹਾਨੂੰ ਲੱਗਦਾ ਕਿ ਉਹਨਾਂ ਨੂੰ ਟਾਈਮ ਨਹੀਂ ਦਿੱਤਾ ਜਾਵੇਗਾ?
ਅੱਜ ਦੀ ਤੁਸੀਂ
ਸੰਸਦ ਨੇ ਉਹ ਲੋਕਾਂ ਨੇ ਫਤਵਾ ਦਿੱਤਾਗਾ।
ਅੱਜ ਦੀ ਤੁਸੀਂ ਘਟਨਾ ਦੇਖ ਲਓ, ਜਦੋਂ ਅੰਮ੍ਰਿਤਪਾਲ bhai amritpal singh ਜੀ ਆਏ ਨੇ, ਕਿਵੇਂ ਸਪੈਸ਼ਲ ਪਲੇਨ ਕੀਤਾ ਗਿਆ ਉਹਨਾਂ ਦੇ ਦੇ ਲਈ, ਸਪੈਸ਼ਲ ਐਨਫੋਰਮੈਂਟ ਐਨਫੋਰਸਮੈਂਟਾਂ ਹੋਈਆਂ, ਕਿਸੇ ਨੂੰ ਇੰਟਰਵਿਊ ਨਹੀਂ ਲੈਣ ਦਿੱਤਾ ਗਿਆ।
ਹੂੰ ਹੂੰ ਹੂੰ
ਜਦ ਉਹਨਾਂ ਨੇ ਓਥ ਲਿੱਤੀ ਤੇ ਉਹ ਓਥ ਜਿਹੜੀ ਹੈ ਉਹ ਰਿਕਾਰਡਡ ਨਹੀਂ ਕੀਤੀ ਗਈ, ਵਰਨਾ ਐਸ ਪਰ ਦਾ ਲਾਅ ਜਿਹੜੀ ਓਥ ਹੈ ਉਹ ਵੀ ਰਿਕਾਰਡਡ ਹੁੰਦੀ ਹੈ।
ਹੂੰ ਹੂੰ
ਸਨ ਪਾਰਲੀਮੈਂਟ ਦਾ ਖੁਦ ਦਾ ਚੈਨਲ ਹੈ ਉਸ ਸੰਸਦ ਟੀਵੀ, ਉਸ ਦੇ ਉੱਤੇ ਜਿਹੜਾ ਹੈ ਉਹ ਰਿਕਾਰਡਡ ਚੱਲਦਾ ਹੈ, ਚਾਹੇ ਉਹ ਬਾਈ ਇਲੈਕਸ਼ਨਸ ਦੀ ਓਥ ਹੋ ਜਾਂ ਨਾਰਮਲ ਓਥ ਹੋ, ਪਰ ਉਹ ਓਥ ਨਹੀਂ।
ਸੰਸਦ ਟੀਵੀ। ਪਰ ਉਹ ਇਕੱਲੇ ਅੰਮ੍ਰਿਤਪਾਲ ਨਾਲ ਤਾਂ ਨਹੀਂ ਨਾ ਹੋਇਆ, ਉਧਰ ਇੰਜੀਨੀਅਰ ਜੀ ਨੇ ਵੀ ਜਿਹੜੀ ਸਹੁੰ ਚੱਕੀ ਆ ਜੰਮੂ ਕਸ਼ਮੀਰ ਤੋਂ, ਉਹਨਾਂ ਦੇ ਨਾਲ ਵੀ ਸੇਮ ਹੀ ਕੰਡੀਸ਼ਨਾਂ ਲੱਗੀਆਂ ਨਾ।
ਤੁਸੀਂ ਤੁਸੀਂ ਇੰਜੀਨੀਅਰ ਜੀ ਦਾ ਵੀ ਉਹ ਇੰਜੀਨੀਅਰ ਜੀ ਦੇ ਉੱਤੇ ਵੀ ਐਨ ਐਸ ਏ ਹੀ ਲਗਾਈ ਹੋਈ ਹੈ ਉਹਨਾਂ ਨੇ, ਤੇ ਉਹਨਾਂ ਨੇ ਵੀ ਯੂਸੁਫ ਅਬਦੁੱਲਾ ਜੀ ਨੂੰ ਹਰਾਇਆ ਹੈ, ਜਿਹੜੇ ਮਾਨੇ ਵੇ ਮਤਲਬ ਉਹਨਾਂ ਦਾ ਪਰਿਵਾਰ ਮਾਨਾ ਵਾਲੀ ਕਾਂਗਰਸ ਦਾ ਸਪੋਰਟਰ ਰਹੇ ਨੇ, ਮਾਨੇ ਵੇ ਲੀਡਰ ਨੇ ਇੰਡੀਆ ਦੇ, ਤੇ ਉਹਨਾਂ ਦਾ ਔਰ ਅੰਮ੍ਰਿਤਪਾਲ ਦਾ ਇੱਕ ਤਰੀਕੇ ਦਾ ਵੇ ਜਿਹੜਾ ਉਹ ਸੇਮ ਹੈ, ਠੀਕ ਹੈ।
ਹੂੰ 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 ਹੂੰ
ਤੇ ਜਿਹੜਾ ਸਾਡਾ ਕਨਸਟੀਟਿਊਸ਼ਨ ਹੈ ਉਹ ਸਾਨੂੰ ਸੈਪਰੇਟਿਸਟ ਕੰਟਰੀ ਲੈਣ ਦਾ ਹੱਕ ਦਿੰਦਾ ਹੈ, ਮਤਲਬ ਗੱਲ ਕਰਨ ਦਾ ਹੱਕ ਦਿੰਦਾ ਹੈ,
ਹੂੰ ਮਤਲਬ ਅਸੀਂ ਆਪਦੇ ਵੱਖਰੇ ਰਾਜ ਦੀ, ਖਾਲਸਾ ਰਾਜ ਦੀ ਗੱਲ ਕਰ ਸਕਦੇ ਹਾਂ, ਸਾਨੂੰ ਹੱਕ ਹੈ ਇਸ ਚੀਜ਼ ਦਾ।
ਗੱਲ ਕਰ ਸਕਦੇ ਹੈ, ਸਾਨੂੰ ਹੱਕ ਹੈ। ਤੁਸੀਂ ਸਾਊਥ 'ਚ ਚਲੇ ਜਾਓ, ਸਟੈਲਿਨ ਦਾ ਇੰਟਰਵਿਊ ਆਇਆ ਸੀ ਕਿ we the people of South doesn't belongs to India or we don't accept as South India as a part of India, for us our Telugu language is important than Hindi language.
ਹੂੰ ਹੂੰ
ਤੋ ਇਹ ਸਾਰੀ ਗੱਲਾਂ ਨੇ ਜਿਹੜੀਆਂ ਕਰੀ ਜਾਂਦੀਆਂ ਨੇ, ਇਹ ਸੰਵਿਧਾਨ ਹੀ ਸਾਨੂੰ ਹੱਕ ਦੇ ਰਿਹਾ ਨਾ।
ਅੱਛਾ, ਪੰਜਾਬ 'ਚੋਂ ਤਾਂ ਇਹ ਆਵਾਜ਼ ਉੱਠਦੀ ਹੈ ਕਿ ਸਾਨੂੰ ਵੱਖਰਾ ਰਾਜ ਚਾਹੀਦਾ, ਅਸੀਂ ਖਾਲਸਾ ਰਾਜ ਦੀ ਮੰਗ ਕਰਦੇ ਹਾਂ। ਕਿ ਦਿੱਲੀ ਦਾ ਸਿੱਖ ਵੀ ਚਾਹੁੰਦਾ ਕਿ ਖਾਲਸਾ ਰਾਜ ਆਵੇ?
ਦੇਖਿਓ, ਜਦ ਆਪਾਂ ਗੁਰਦੁਆਰਾ ਸਾਹਿਬ ਜਾਂਦੇ ਨੇ, ਅਰਦਾਸ 'ਚ ਆਪਾਂ ਕੀ ਕਹਿੰਦੇ ਨੇ, ਰਾਜ ਕਰੇਗਾ ਖਾਲਸਾ ਆਖੇ ਜਾਏ ਨਾ ਕੋਈ, ਤੇ ਉਹ ਤੇ ਹਰ ਸਿੱਖ ਹੀ ਕਰ ਰਹੇ ਆ ਨਾ।
ਹੂੰ ਹੂੰ
ਨਾ ਚਾਹੁੰਦੇ ਹੋਏ ਵੀ ਸਾਡੇ ਗੁਰੂ ਮਹਾਰਾਜ ਨੇ ਇਹ ਚੀਜ਼ ਕਹੀ ਹੈ, ਤੇ ਜਿਹੜੀ ਚੀਜ਼ ਗੁਰੂ ਮਹਾਰਾਜ ਨੇ ਕਹੀ ਹੈ ਉਹ ਤੇ ਅੱਜ ਨਹੀਂ ਤਾਂ ਕੱਲ੍ਹ ਹੋਣੀ ਹੈ, ਖਾਲਸਾ ਰਾਜ ਤੇ ਆਣਾ ਹੀ ਹੈ।
ਹੂੰ
ਆਪਾਂ khalistan ਦੀ ਗੱਲ ਕਰੀਏ ਜਾਂ ਖਾਲਸਾ ਰਾਜ ਦੀ ਗੱਲ ਕਰੀਏ, ਮੇਰੇ ਲਈ ਖਾਲਸਾ ਰਾਜ ਜ਼ਿਆਦਾ ਜ਼ਰੂਰੀ ਹੈ khalistan ਤੋਂ।
ਹੂੰ khalistan ਤੇ ਖਾਲਸਾ ਰਾਜ 'ਚ ਫਰਕ?
ਖਾਲਸਾ ਰਾਜ ਜਿਹੜਾ ਉਹ ਪੂਰੇ ਵਿਸ਼ਵ 'ਚ ਆਏਗਾ, khalistan ਸਿਰਫ ਇੱਕ ਰੀਜਨ ਦਾ ਰਹੇਗਾ।
ਹੂੰ
ਸਾਨੂੰ ਪੂਰੀ ਦੁਨੀਆ ਜਿੱਤਣੀ ਹੈ, ਸਿਰਫ khalistan ਨਹੀਂ ਜਿੱਤਣਾ।
ਹੂੰ ਹੂੰ ਮਤਲਬ ਤੁਸੀਂ khalistan ਦੇ ਹੱਕ 'ਚ ਨਹੀਂ, ਤੁਸੀਂ ਖਾਲਸਾ ਰਾਜ ਦੇ ਹੱਕ ਦੇ ਵਿੱਚ ਹੋ।
ਮੈਂ ਖਾਲਸਾ ਰਾਜ ਦੇ ਹੱਕ 'ਚ ਹਾਂ। ਗੁਰੂ ਮਹਾਰਾਜ ਨੇ ਵੀ ਖਾਲਸਾ ਰਾਜ ਦੀ ਗੱਲ ਕੀਤੀ ਹੈ, khalistan ਦੀ ਗੱਲ ਤੇ ਕੀਤੀ ਨਹੀਂ, ਹੈ ਨਾ।
ਹੂੰ ਹੂੰ
ਤੇ ਆਪਾਂ ਖਾਲਸਾ ਰਾਜ ਦੀ ਗੱਲ ਕਰਾਂਗੇ। ਖਾਲਸਾ ਰਾਜ ਕੀ ਹੈ?
ਹੂੰ
ਖਾਲਸਾ ਰਾਜ ਉਹ ਰਾਜ ਹੈ ਜਿਹਦੇ ਵਿੱਚ ਸਭ ਇਕੁਅਲ ਨੇ। ਮਹਾਰਾਜਾ ਰਣਜੀਤ ਸਿੰਘ ਜੀ ਦਾ ਟਾਈਮ ਦੇਖ ਲਓ, ਜਾਂ ਸਭ ਤੋਂ ਵੱਡਾ ਬਾਬਾ ਬੰਦਾ ਸਿੰਘ ਬਹਾਦਰ ਦਾ ਟਾਈਮ ਦੇਖਿਓ, ਜਿਨ੍ਹਾਂ ਨੇ ਜਿਹੜੇ ਮਜ਼ਦੂਰ ਸੀ, ਗਰੀਬ ਸੀ, ਉਹਨਾਂ ਨੂੰ ਲੈਂਡ ਲੈਣ ਦਾ ਹੱਕ ਦਿੱਤਾ, ਜ਼ਮੀਂਦਾਰੀ ਸਿਸਟਮ ਤੇ ਉਹਨਾਂ ਨੇ ਹੀ ਅਬੋਲਿਸ਼ ਕੀਤਾ ਨਾ, ਤੇ ਉਹ ਹੈ ਖਾਲਸਾ ਰਾਜ।
ਹੂੰ ਹੂੰ ਹੂੰ
ਤੇ ਉਹੀ ਖਾਲਸਾ ਰਾਜ ਬਹੁਤ ਜਲਦ ਪੂਰੇ ਵਿਸ਼ਵ 'ਚ ਆਏਗਾ। ਤੁਸੀਂ ਦੇਖੋ ਕਿਵੇਂ ਅੰਗਰੇਜ਼ ਜਿਹੜੇ ਨੇ ਉਹ ਸਿੱਖੀ ਵੱਲ ਜੁੜ ਰਹੇ ਨੇ।
ਹੂੰ
ਇੱਕ ਪੌਲ ਸਿੰਘ ਜੀ ਹੈ, ਕਿੰਨਾ ਐਕਟਿਵਲੀ ਕੈਲੀਫੋਰਨੀਆ ਤੋਂ ਹੈ, ਨਸੀਬ ਕੌਰ ਹੈ ਯੂਕੇ ਤੋਂ ਹੈ, ਕ੍ਰਿਸਚਨ ਤੋਂ ਸਿੱਖੀ ਸੇ ਆਈ ਹੈ।
ਹੂੰ ਹੂੰ ਹੂੰ
ਤੇ ਇਹੀ ਚੀਜ਼ਾਂ ਜਿਹੜੀਆਂ ਨੇ, ਇਹੀ ਖਾਲਸਾ ਰਾਜ ਦੀ ਨਿਸ਼ਾਨੀਆਂ ਨੇ।
ਹੂੰ
ਅੱਜ ਸਿੱਖ ਜਿਹੜਾ ਹੈ ਉਹ ਪੂਰੇ ਵਿਸ਼ਵ 'ਚ ਜਾਣਿਆ ਜਾਂਦਾ ਹੈ।
ਜੀ।
ਅੱਜ ਯੂਕੇ ਦੇ ਵੀ ਰਿਜ਼ਲਟਸ ਆਏ ਨੇ, ਜਿਹਦੇ ਵਿੱਚ I think thirteen to seventeen ਜਿਹੜੇ ਸਿੱਖ ਨੇ ਉਹ ਜਿੱਤੇ ਨੇ।
ਹੂੰ
ਤੇ ਕੀ ਹੈ, ਇਹ ਖਾਲਸਾ ਰਾਜ ਹੈ ਨਾ।
ਹੂੰ
ਜਿੱਥੇ ਉਹ ਜਿੱਤੇ ਨੇ ਉੱਥੇ ਖਾਲਸਾ ਰਾਜ ਦਾ ਸੋਚ ਰਹੇਗੀ ਤੇ ਉਹੀ ਖਾਲਸਾ ਰਾਜ ਹੈ।
ਜੇ ਤੁਸੀਂ ਇਹਨੂੰ ਖਾਲਸਾ ਰਾਜ ਮੰਨਦੇ ਹੋ, ਫਿਰ ਇਸ ਰਾਜ ਦੇ ਅੰਦਰ ਫਿਰ ਸਿੱਖਾਂ ਦੇ ਨਾਲ ਵਧੀਕੀਆਂ ਕਿਉਂ ਹੋ ਰਹੀਆਂ ਨੇ?
ਦੇਖਿਓ, ਸਾਡੀ ਜਿਹੜੀ ਪੋਪੂਲੇਸ਼ਨ ਹੈ ਨਾ ਉਹ ਘੱਟ ਹੈ ਤੇ ਸਾਡੇ ਵਿੱਚ ਯੂਨਿਟੀ ਜਿਹੜੀ ਹੈ ਉਹ ਵੀ ਘੱਟ ਹੈ।
ਹੂੰ ਹੂੰ
ਜਦ ਆਪਾਂ ਯੂਨਾਈਟਿਡ ਹੋਣਗੇ, ਠੀਕ ਹੈ, ਆਪਣੇ ਵੱਲ ਆਪਣਾ ਸੋਚਣ ਤੋਂ ਪਹਿਲਾਂ ਦੂਸਰੇ ਸਿੱਖ ਪਰਿਵਾਰਾਂ ਨੂੰ ਸੋਚਾਂਗੇ। ਆਪਾਂ ਸਿਰਫ ਕੁਝ ਪਰਿਵਾਰ ਨਹੀਂ ਹੈ ਸਾਡੇ ਨਾਲ। ਜੇ ਆਪਾਂ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਦੇ ਨੇ ਨਾ, ਤੇ ਉਹਦੇ ਵਿੱਚ ਜਿੰਨੇ ਵੀ ਗੁਰੂ ਨੇ, ਚਾਹੇ ਉਹ ਗੁਰੂ ਰਵਿਦਾਸ ਜੀ ਨੇ, ਕਬੀਰ ਸਿੰਘ ਜੀ ਨੇ, ਉਨ ਸਭ ਦੀ ਬਾਣੀ ਨੂੰ ਵੀ ਆਪਾਂ ਮੱਥਾ ਟੇਕਦੇ ਨੇ ਨਾ।
ਜੀ। ਹੂੰ
ਤੇ ਰਵਿਦਾਸੀ ਸਿੱਖ ਜਿਹੜਾ ਹੈ, ਜਿਨ੍ਹਾਂ ਦੀ ਪੋਪੂਲੇਸ਼ਨ ਇੰਨੀ ਅੱਛੀ ਹੈ, ਆਪਾਂ ਕਿਉਂ ਉਹਨਾਂ ਨੂੰ ਕਹਿੰਦੇ ਕਿ ਉਹ ਰਵਿਦਾਸੀ ਅਲੱਗ ਹੈ?
ਜੀ। ਹੂੰ ਹੂੰ
ਜਦ ਗੁਰੂ ਗ੍ਰੰਥ ਸਾਹਿਬ 'ਚ ਰਵਿਦਾਸ ਜੀ ਦੀ ਬਾਣੀ ਹੈ ਤੇ ਉਹ ਵੀ ਤੇ ਆਪਣਾ ਹੀ ਪਾਰਟ ਹੋਇਆ ਨਾ।
ਕੌਣ ਕਹਿੰਦਾ ਅਲੱਗ ਹੈ?
ਤੁਸੀਂ ਦੇਖੋ, ਮੈਂ ਪਿੰਡ ਪਿੰਡ ਗਿਆ ਸੀ ਹਲੇ ਤਿੰਨ ਚਾਰ ਦਿਨ ਪਹਿਲੇ।
ਹੂੰ
ਅੱਜ ਪਿੰਡਾਂ ਦੇ ਵਿੱਚ ਹਲੇ ਵੀ ਇਹ ਚੀਜ਼ਾਂ ਨੇ,
ਤੁਹਾਨੂੰ ਲੱਗਦਾ ਵੀ ਹਜੇ ਵੀ ਪਿੰਡਾਂ ਦੇ ਵਿੱਚ ਇਹ ਚੀਜ਼ ਹੈ ਕਿ ਵੀ ਵੱਖੋ ਵੱਖਰੇ ਗੁਰਦੁਆਰਾ ਸਾਹਿਬ ਨੂੰ ਬਣਾਉਣਾ ਚੀਜ਼ਾਂ ਨੂੰ?
ਇਹ ਚੀਜ਼ਾਂ ਨੇ। ਯਹਾਂ ਤੱਕ ਦੀ ਜਿਹੜਾ ਕ੍ਰੀਮੇਸ਼ਨ ਗਰਾਊਂਡ ਹੈ ਉਹ ਵੀ ਅਲੱਗ-ਅਲੱਗ ਬਣਿਆ ਹੋਇਆ ਹੈ, ਠੀਕ ਹੈ।
ਹੂੰ
ਇਹ ਸਭ ਚੀਜ਼ਾਂ ਅਲੱਗ ਚੀਜ਼ਾਂ ਕਹਿੰਦੀਆਂ ਨੇ। ਤੁਸੀਂ ਦੇਖੋ, ਜਿਹੜਾ ਸਿੱਖ ਹੈ, ਸਿੱਖਲੀਗਰ ਸਿੱਖ, ਉਸ ਦੇ ਬਾਰੇ ਕੋਈ ਚਰਚਾ ਨਹੀਂ ਕਰਦਾ।
ਹੂੰ
ਸਿੱਖਲੀਗਰ ਸਿੱਖ ਦੇ ਬਾਰੇ, ਸਿੱਖਲੀਗਰ ਸਿੱਖ ਕੌਣ ਸੀ? ਜਿਹੜੇ ਗੁਰੂ ਮਹਾਰਾਜ ਦੇ ਲਈ ਸ਼ਸਤਰ ਬਣਾਉਂਦੇ ਸੀ।
ਹੂੰ ਸਿਕਲੀਗਰ ਸਿੱਖ।
ਤੇ ਤੇ ਕੀ ਐਸ ਜੀ ਪੀ ਸੀ ਜਿਹੜੇ ਨੇ ਉਹ ਸਿੱਖਲੀਗਰ ਸਿੱਖਾਂ ਨੂੰ ਆਪਣੇ ਵੱਲ ਨਹੀਂ ਲਾ ਸਕਦੇ?
ਹੂੰ ਹੂੰ
ਅੱਜ ਕ੍ਰਿਸਚੀਅਨਿਟੀ ਪੰਜਾਬ 'ਚ ਕਿਉਂ ਵੱਧ ਰਹੀ ਹੈ?
ਹੂੰ
ਉਹਦੇ ਵਿੱਚ ਜਿਹੜੇ ਕਮਜ਼ੋਰ ਸਿੱਖ ਨੇ, ਵਾਲਮੀਕੀ ਨੇ, ਮਤਲਬ ਛੋਟੇ ਜਿਹੜੇ ਨੇ, ਮੈਂ ਕਿਸੇ ਨੂੰ ਛੋਟਾ ਨਹੀਂ ਕਹਿੰਦਾ, ਪਰ ਜਿਹੜੇ ਐਸ ਸੀ ਐਸ ਟੀ ਹੈ ਜਾਂ ਜਿਹੜੇ ਕਮ,
ਹੂੰ ਜਿਵੇਂ ਆਮ ਪਿੰਡਾਂ 'ਚ ਆਪਾਂ ਕਹਿ ਦਿੰਦੇ ਆ ਕਿ ਪਛੜੀਆਂ ਸ਼੍ਰੇਣੀਆਂ ਦੇ ਵਿੱਚ ਆ ਜਾਂਦੇ ਜਾਂਦੇ।
ਉਹਨਾਂ ਨੂੰ ਉਹਨਾਂ ਨੂੰ ਪੈਸੇ ਦਿੰਦੇ ਜਾਂਦੇ ਨੇ, ਉਹਨਾਂ ਦੀ ਲਾਈਫ ਸਿਕਿਉਰ ਕੀਤੀ ਜਾਂਦੀ ਹੈ।
ਹੂੰ ਹੂੰ
ਉਹਨਾਂ ਨੂੰ ਲੱਗਦਾ ਕਿ ਸਾਡਾ ਫਿਊਚਰ ਜਿਹੜਾ ਹੈ ਉਹ ਸਭ ਤੋਂ ਵੱਧ ਅੱਛਾ ਸੇਫ ਹੈ, ਇਸ ਲਈ ਉਹ ਕ੍ਰਿਸਚੀਅਨਿਟੀ 'ਤੇ ਜਾ ਰਹੇ ਨੇ।
ਹੂੰ
ਤੇ ਐਸ ਜੀ ਪੀ ਸੀ ਦੇ ਵੱਲ ਕੁਝ ਘੱਟ ਤੇ ਹੈ ਨਹੀਂ, ਐਸ ਜੀ ਪੀ ਸੀ ਨੂੰ ਵੀ ਅੱਛੀ ਡੋਨੇਸ਼ਨਸ ਮਿਲਦੀਆਂ ਨੇ।
ਹੂੰ
ਐਸ ਜੀ ਪੀ ਸੀ ਕਿਉਂ ਨਹੀਂ ਇਨ ਪਰਿਵਾਰਾਂ ਨੂੰ ਦੇਖ ਰੇਖ ਕਰਦੀ?
ਹੂੰ ਤੁਹਾਨੂੰ ਲੱਗਦਾ ਕਿ ਇਹ ਸੰਸਥਾਵਾਂ ਦੀਆਂ ਕਮੀਆਂ ਨੇ, ਚਾਹੇ ਸ਼੍ਰੋਮਣੀ ਕਮੇਟੀ ਹੋਵੇ ਚਾਹੇ ਦਿੱਲੀ ਕਮੇਟੀ ਹੋਵੇ?
ਸਭ ਦੀ ਕਮੀਆਂ ਨੇ। ਆਪਾਂ ਮੈਂ ਇਸ ਮੈਂ ਇੱਕ ਛੋਟਾ ਐਗਜ਼ਾਮਪਲ ਦਿੰਦਾ, ਖਾਲਸਾ ਏਡ ਜਿਹੜਾ ਉਹ ਸਾਈਬੀਰੀਆ ਵੀ ਜਾਏਗਾ, ਹਰ ਰਸ਼ੀਆ ਵੀ ਜਾਏਗਾ, ਪਰ ਕਦੇ ਵੀ ਉਹ ਕਿਸੇ ਸਿੱਖਲੀਗਰ ਜਾਂ ਐਮ ਪੀ 'ਚ ਤੁਸੀਂ ਜਾਓ, ਕਿੰਨਾ ਸਿੱਖਲੀਗਰ ਪਰਿਵਾਰ ਹੈ ਉੱਧਰ, ਉਹਨਾਂ ਦੇ ਕੋਲੋਂ ਵਾਸ਼ਰੂਮਸ ਨਹੀਂ ਹੈ, ਕਮਿਊਨਿਟੀ ਵਾਸ਼ਰੂਮਸ ਨਹੀਂ ਹੈ ਐਮ ਪੀ 'ਚ ਸਿੱਖਲੀਗਰ ਸਿੱਖਾਂ ਦੇ ਵੱਲ।
ਹੂੰ ਹੂੰ ਹੂੰ
ਕੀ ਖਾਲਸਾ ਏਡ ਉਸ ਕਮਿਊਨਿਟੀ ਉਹ ਨਹੀਂ ਬਣਾ ਸਕਦਾ ਇੰਨੇ ਫੰਡ ਬਾਅਦ?
ਹੂੰ
ਤੁਸੀਂ ਦੂਸਰੋਂ ਦੀ ਮਦਦ ਕਰ ਰਹੇ ਹੋ, ਤੁਸੀਂ ਕਰੋ, ਪਰ ਆਪਣੇ ਪਰਿਵਾਰ ਜਿਹੜੇ ਨੇ ਪਹਿਲੇ ਉਹਨਾਂ ਦੀ ਤਾਂ ਮਦਦ ਕਰੋ।
ਹੂੰ
ਫਲਾਈਟ 'ਚ ਤੁਸੀਂ ਜਾਂਦੇ ਹੋ, ਜਦੋਂ ਮਾਸਕ ਦਾ ਇਨਸਟਰਕਸ਼ਨ ਦਿੰਦਾ, ਉਹ ਕੀ ਕਹਿੰਦਾ ਕਿ ਪਹਿਲੇ ਆਪਣੀ ਰੱਖਿਆ ਕਰੋ, ਫਿਰ ਦੂਸਰਿਆਂ ਦੀ ਕਰੋ।
ਜੀ।
ਤੇ ਪਹਿਲੇ ਤੁਸੀਂ ਆਪਣੇ ਪਰਿਵਾਰਾਂ ਦੀ ਰੱਖਿਆ ਕਰੋ ਨਾ।
ਮਤਲਬ ਤੁਸੀਂ ਇਹ ਕਹਿਣਾ ਕਿ ਜਿਹੜੇ ਲੰਗਰ ਵੀ ਲਾਏ ਜਾ ਰਹੇ, ਜੋ ਸੇਵਾ ਕੀਤੀ ਜਾ ਰਹੀ ਹੈ ਕੋਈ ਵੀ ਸੰਸਥਾ ਹੈਗੀ, ਉਹ ਬਾਹਰਲਿਆਂ ਲਈ ਕਰ ਰਹੇ ਆ, ਪਰ ਆਪਦਿਆਂ ਨੂੰ ਪੁੱਛ ਨਹੀਂ ਰਹੇਗੇ।
ਹਾਂ, ਆਪਣੇ ਲਈ ਆਪਣੇ ਨੂੰ ਪੁੱਛ ਨਹੀਂ ਰਹੇ।
ਹੂੰ
ਉਹ ਸਾਰੇ ਵੀ ਹਿੱਸਾ ਨੇ। ਬੰਜਾਰਾ ਸਿੱਖ ਕਮਿਊਨਿਟੀ ਦੇ ਬਾਰੇ ਕੋਈ ਨਹੀਂ ਜਾਣਦਾ ਹੋਏਗਾ। ਬੰਜਾਰਾ ਸਿੱਖ ਕਮਿਊਨਿਟੀ ਉਹ ਸੀ ਜਿਹੜੇ ਬਾਬਾ ਬੰਦਾ ਸਿੰਘ ਬਹਾਦਰ ਦੇ ਨਾਲ ਸਿੱਖੀ 'ਚ ਆਏ ਸੀ।
ਹੂੰ ਹੂੰ
ਅੱਜ ਉਹਨਾਂ ਦੀ ਪਰਸੈਂਟੇਜ ਘੱਟ ਹੋ ਗਈਆਂ ਨੇ। ਕਿਉਂ ਹੋਈਆਂ ਨੇ? ਸਾਡੇ ਕਾਰਨ ਹੀ ਹੋਈ ਹੈ ਨਾ, ਕਿਉਂਕਿ ਆਪਾਂ ਉਹਨਾਂ ਦੇ ਵੱਲ ਧਿਆਨ ਨਹੀਂ ਦਿੱਤਾ।
ਹੂੰ ਹੂੰ
ਹੁਣ ਅਗਰ ਕੋਈ ਡੁੱਬ ਰਿਹਾ ਹੋਗਾ, ਉਸਨੂੰ ਕੋਈ ਹੱਥ ਫੜਾਏਗਾ ਤੇ ਉਹ ਤੇ ਉਸੇ ਵੱਲ ਜਾਏਗਾ ਨਾ।
ਹੂੰ।
ਤੇ ਸਾਨੂੰ ਜਿਹੜੇ ਸਾਰੇ ਵਿਛੜੇ ਹੋਏ ਪਰਿਵਾਰ ਨੇ, ਉਹਨਾਂ ਨੂੰ ਇਕੱਠਾ ਕਰਨਾ ਪਏਗਾ। ਖਾਲਸਾ ਰਾਜ ਦਾ ਮਤਲਬ ਹੈ ਸਭ ਦਾ ਸਾਥ।
ਹੂੰ।
ਗੁਰੂ ਗੋਬਿੰਦ ਸਿੰਘ ਜੀ ਨੇ ਵੀ ਜਿਹੜੇ ਪਹਾੜੀ ਰਾਜਾ ਨੇ ਉਹਨਾਂ ਨੂੰ ਕਿਉਂ, ਪਹਾੜੀ ਰਾਜਾ ਜਿਹੜੇ ਨੇ ਉਹ ਗੁਰੂ ਗੋਬਿੰਦ ਸਿੰਘ ਜੀ ਤੋਂ ਅਲੱਗ ਕਿਉਂ ਹੋਏ ਸੀ?
ਹੂੰ।
ਕਿਉਂਕਿ ਗੁਰੂ ਗੋਬਿੰਦ ਸਿੰਘ ਜੀ ਨੇ ਇਹ ਕਹਾ ਸੀ ਕਿ जिनसे तुम राज लेना चाहते हो, मैं उनको राज देना चाहता हूँ।
ਹੂੰ।
ਠੀਕ ਹੈ, ਤੇ ਉਹੀ ਤੇ ਅਸਲੀ ਖਾਲਸਾ ਰਾਜ ਹੈ। ਗੁਰੂ ਗੋਬਿੰਦ ਸਿੰਘ ਜੀ ਜਿਹੜੇ ਗਰੀਬ ਨੇ, ਇਹਨਾਂ ਨੂੰ ਰਾਜ ਦੇਣਾ ਚਾਹੁੰਦੇ ਸੀ ਨਾ, ਤੇ ਅੱਜ ਉਹ ਗਰੀਬਾਂ ਦੇ ਜਾਂ ਐਸ ਸੀ ਐਸ ਟੀ ਦੇ ਬਾਰੇ ਕੋਈ ਗੱਲ ਨਹੀਂ ਕਰ ਰਿਹਾ।
ਹੂੰ। ਤੁਹਾਨੂੰ ਵਾਸ਼ੂ ਜੀ ਇਹ ਲੱਗਦਾ ਕਿਤੇ ਨਾ ਕਿਤੇ ਧਰਮ ਦੇ ਉੱਤੇ ਜਿਹੜੀ ਸਿਆਸਤ ਹਾਵੀ ਹੁੰਦੀ ਜਾ ਰਹੀ ਹੈ?
ਦੇਖਿਓ, ਸਿਆਸਤ ਤੇ ਹਾਵੀ ਹੋਈ ਜਾ ਰਹੀ ਹੈ, ਤੇ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਵੀ ਜਿਹੜੇ ਨੇ, ਉਹਨਾਂ ਨੇ ਵੀ ਇਹ ਕਿਹਾ ਸੀ ਕਿ ਧਰਮ ਔਰ ਸਿਆਸਤ ਦੋਨੋਂ ਅਲੱਗ-ਅਲੱਗ ਚੱਲਣੀ ਚਾਹੀਦੀ ਹੈ।
ਹੂੰ। ਹੂੰ।
ਠੀਕ ਹੈ, ਮੀਰੀ ਪੀਰੀ ਦੇ ਬਾਦਸ਼ਾਹ ਨੇ ਉਹ।
ਵੀ ਧਰਮ ਪਹਿਲਾਂ ਰੱਖਣਾ ਪੈਣਾ ਸਾਨੂੰ, ਸਿਆਸਤ ਅਸੀਂ ਠੀਕ ਹੈ ਸਹਾਰਾ ਲੈਣਾਗਾ, ਕਿਉਂਕਿ ਅਕਾਲ ਤਖਤ ਸਾਹਿਬ ਦੀ ਸਿਰਜਣਾ ਇਸੇ ਕਰਕੇ ਹੋਈ ਸੀਗੀ।
ਸਿਆਸਤ ਲੈ
ਪਰ ਅੱਜ ਲੱਗਦਾਗਾ ਕਿ ਅਸੀਂ ਪਹਿਲ ਸਿਆਸਤ ਨੂੰ ਦੇ ਦਿੱਤੀ, ਸੈਕਿੰਡ ਨੰਬਰ ਤੇ ਧਰਮ ਲਿਆਂਦਾ।
ਧਰਮ, ਹੁਣ ਇੱਕ ਛੋਟਾ ਜਿਹਾ ਐਗਜ਼ਾਮਪਲ ਦਿੰਦਾ, ਤੁਸੀਂ ਦਰਬਾਰ ਸਾਹਿਬ ਜਾਂਦੇ ਹੋ, ਇੱਕ ਲਾਈਨ ਹੁੰਦੀ ਹੈ ਵੀ ਆਈ ਪੀ ਲਾਈਨ, ਇੱਕ ਹੁੰਦੀ ਹੈ ਕਾਮਨ ਪੀਪਲ ਦੇ ਲਈ ਲਾਈਨ, ਠੀਕ ਹੈ।
ਹੂੰ। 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 ਜੀ।
ਕਾਮਨ ਪੀਪਲ ਵਿਚਾਰੇ ਦੋ ਘੰਟੇ, ਤਿੰਨ ਘੰਟੇ, ਚਾਰ ਘੰਟੇ ਜੋ ਵੀ ਐਸ ਪਰ ਸੰਗਤ ਰਹਿੰਦੇ ਨੇ।
ਹੂੰ। ਹੂੰ। ਜੀ।
ਇੱਕ ਕੱਲ ਇੱਕ ਵੀ ਆਈ ਪੀ ਆਉਂਦਾ, ਉਹ ਪੰਜ ਮਿੰਟ 'ਚ ਦਰਸ਼ਨ ਕਰਕੇ ਚਲਾ ਜਾਂਦਾ।
ਹੂੰ।
ਗੁਰੂ ਗੋਬਿੰਦ ਸਾਹਿਬ ਜੀ ਜਾਂ ਬਾਕੀ ਜਿਹੜੇ ਸਾਡੇ ਗੁਰੂ ਨਾਨਕ ਜੀ, ਉਹਨਾਂ ਨੇ ਇਹ ਸਭ ਚੀਜ਼ਾਂ ਦੇ ਲਈ ਤੇ ਨਹੀਂ ਕਿਹਾ।
ਹੂੰ।
ਗੁਰੂ ਘਰ 'ਚ ਸਭ ਇਕੱਠੇ ਨੇ, ਤੇ ਵੀ ਆਈ ਪੀ ਕਲਚਰ ਖਤਮ ਹੋਣਾ ਚਾਹੀਦਾ ਹੈ ਨਾ।
ਹੂੰ। ਜਿਵੇਂ ਇੱਕ ਘਟਨਾਵਾਂ ਘਟ ਰਹੀਆਂ ਨੇ ਬਾਹਰ ਘਟਦੀਆਂ ਨੇ, ਜਾਂ ਪੰਜਾਬ ਦੀ ਗੱਲ ਕੀਤੀ ਜਾਵੇ, ਅੱਜ ਇੱਕ ਤਾਜ਼ੀ ਘਟਨਾ ਘਟੀ ਆ ਲੁਧਿਆਣਾ ਦੇ ਅੰਦਰ, ਤੁਸੀਂ ਦੇਖੀ ਹੋਣੀ ਹੈ ਸ਼ਾਇਦ। ਇੱਕ ਸ਼ਿਵ ਸੈਨਾ ਲੀਡਰ ਦੇ ਉੱਤੇ ਦੋ ਨਿਹੰਗ ਬਾਣੇ ਦੇ ਅੰਦਰ ਵਿਅਕਤੀ ਆਉਂਦੇ ਆ, ਦੋ ਤਿੰਨ ਵਿਅਕਤੀ, ਉਹਨਾਂ ਦੇ ਵੱਲੋਂ ਆ ਕੇ ਹਮਲਾ ਕਰ ਦਿੱਤਾ ਜਾਂਦਾ ਗਾ। ਅਜਿਹੀਆਂ ਘਟਨਾਵਾਂ ਦੇ ਉੱਤੇ ਤੁਸੀਂ ਵੀ ਬਹੁਤ ਸਾਰੇ ਕੇਸ ਹੈਂਡਲ ਕਰਦੇ ਹੋ, ਇਹਦੇ ਪਿੱਛੇ ਕਾਰਨ ਕੀ ਲੱਭਦਾ ਗਾ?
ਦੇਖਿਓ, ਸਭ ਤੋਂ ਪਹਿਲਾਂ ਤਾਂ ਮੈਂ ਨਿਹੰਗ ਸਿੰਘ ਜਥੇਬੰਦੀਆਂ ਨੂੰ ਇਹ ਕਹਿਣਾ ਚਾਹਾਂਗਾ ਕਿ ਤੁਸੀਂ ਗੁਰੂ ਦੇ ਸਿੱਖ ਹੋ, ਤੁਹਾਨੂੰ ਸਭ ਤੋਂ ਪਹਿਲਾਂ ਆਪਣਾ ਗੁੱਸਾ ਕੰਟਰੋਲ ਕਰਨਾ ਪਏਗਾ।
ਹੂੰ।
ਉਹ ਗੁੱਸਾ ਤੁਸ- ਤੁਹਾਨੂੰ ਸਹੀ ਜਗ੍ਹਾ 'ਚ ਲਾਉਣਾ ਪਏਗਾ। ਠੀਕ ਹੈ,
ਤੁਹਾਨੂੰ ਲੱਗਦਾ ਵੀ ਇਹ ਚੀਜ਼ਾਂ ਨੁਕਸਾਨ ਪਹੁੰਚਾਉਂਦੀਆਂ ਕਿਤੇ ਨਾ ਕਿਤੇ ਬਾਹਰ ਬੈਠੇ ਸਿੱਖਾਂ ਨੂੰ?
ਇਹ ਚੀਜ਼ਾਂ ਸਪੈਸ਼ਲੀ ਤੁਸੀਂ ਦੇਖਿਓ, ਜਿਹੜਾ ਜਿੱਥੇ ਕਮਿਊਨਿਟੀ ਦੀ ਪੋਪੂਲੇਸ਼ਨ ਘੱਟ ਹੋਏਗੀ ਔਰ ਦੂਸਰੀ ਕਮਿਊਨਿਟੀ ਦੀ ਪੋਪੂਲੇਸ਼ਨ ਜ਼ਿਆਦਾ ਹੋਏਗੀ, ਉਹ ਹਾਰਮਫੁਲ ਰਹੇਗਾ ਹੀ ਰਹੇਗਾ।
ਹੂੰ। ਹੂੰ।
ਤੇ ਮੇਰੀ ਨਿਹੰਗ ਸਿੱਖ ਜਥੇਬੰਦੀਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਤੁਸੀਂ ਆਪਣਾ ਗੁੱਸਾ ਸ਼ਾਂਤ ਕਰਿਓ।
ਹੂੰ।
ਜਦ ਤੁਸੀਂ ਗੁੱਸੇ 'ਚ ਕਾਬੂ ਪਾ ਪਾ ਲਓਗੇ, ਤਦ ਹੀ ਤੁਸੀਂ ਗੁਰੂ ਗੋਬਿੰਦ ਸਿੰਘ ਜੀ ਦੇ ਅਸਲੀ ਸਿੱਖ ਹੋ। ਗੁਰੂ ਗੋਬਿੰਦ ਸਿੰਘ ਜੀ ਨੇ ਵੀ ਆਪਣੇ ਚਾਰ ਪੁੱਤਰ ਸ਼ਹੀਦ ਕੀਤੇ ਸੀ ਨਾ, ਉਹ ਤੇ ਗੁੱਸਾ ਨਹੀਂ ਹੋਏ, ਉਹਨਾਂ ਨੇ ਵੀ ਸ਼ਾਂਤੀ ਵੱਲੀ ਲੇਖਾ ਜ਼ਫਰਨਾਮਾ ਲਿਖਿਆ।
ਹੂੰ। ਹੂੰ। ਹੂੰ।
ਠੀਕ ਹੈ, ਜ਼ਫਰਨਾਮਾ ਕਿਉਂ ਲਿਖਿਆ ਸੀ?
ਹੂੰ।
ਜ਼ਫਰਨਾਮਾ ਉਹ ਚਾਹੁੰਦੇ ਤੇ ਜਾ ਕੇ ਹਥਿਆਰ ਨਾਲ ਵੀ ਤੇ ਹਮਲਾ ਕਰ ਸਕਦੇ ਸੀ,
ਹੂੰ ਚਾਹੁੰਦੇ ਤਾਂ ਸਿੱਧਾ ਜਾ ਕੇ ਔਰੰਗਜ਼ੇਬ ਨੂੰ ਆਪ ਖਤਮ ਕਰ ਸਕਦੇ ਸੀ, ਵੱਡੀ ਪਾਵਰ ਦੇ ਮਾਲਕ ਸੀ।
ਹੂੰ ਪਰ ਉਹ ਜ਼ਫਰਨਾਮਾ ਲਿਖਿਆ ਉਹਨਾਂ ਨੇ।
ਹੂੰ।
ਤੇ ਹਰ ਜਗ੍ਹਾ ਸ਼ਸਤਰ ਦੀ ਲੋੜ ਨਹੀਂ ਹੈ, ਕਈ ਵਾਰੀ ਸਾਨੂੰ ਬਾਤਚੀਤ ਕਰਕੇ ਵੀ ਹੱਲ ਨਿਕਾਲਣਾ ਪੈਂਦਾ।
ਹੂੰ। ਹੂੰ। ਪਰ ਅੱਜ ਕੱਲ੍ਹ ਤਾਂ ਪ੍ਰਚਾਰ ਹੀ ਇਹ ਹੋ ਰਿਹਾ, ਕਹਿੰਦੇ ਹਥਿਆਰ ਚੁੱਕੋ, ਹਥਿਆਰ ਚੁੱਕਣ ਦੀ ਲੋੜ ਆ, ਅੱਜ ਸਾਡੇ ਨਾਲ ਧੱਕਾ ਹੋ ਰਿਹਾ, ਵਧੀਕੀਆਂ ਹੋ ਰਹੀਆਂ।
ਦੇਖਿਓ, ਹਥਿਆਰ ਚੁੱਕੋ, ਹਥਿਆਰ ਚੁੱਕਣ ਦਾ ਮਤਲਬ ਇਹ ਹੈ ਕਿ ਤੁਸੀਂ
ਕਿਹਾ ਜਾਂਦਾ, ਕਹਿੰਦੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਹਾ ਸੀ ਕਿ ਸ਼ਸਤਰ ਕੇ ਅਧੀਨ ਹੈ ਰਾਜ।
ਦੇਖੋ, ਸ਼ਸਤਰ ਦੀ ਵਿੱਦਿਆ ਜ਼ਰੂਰੀ ਹੈ, ਠੀਕ ਹੈ।
ਬਾਣੀ ਦੇ ਵਿੱਚ ਵੈਸੇ ਉਹ ਕਰਦੇ ਆ। ਹੂੰ
ਜਿਹੜੀ ਵਿੱਦਿਆ ਆਪਾਂ ਭੁੱਲਦੇ ਜਾ ਰਹੇ ਨੇ, ਉਹ ਵਿੱਦਿਆ ਜ਼ਰੂਰੀ ਹੈ, ਪਰ ਉਹ ਵਿੱਦਿਆ ਨੂੰ ਸਹੀ ਟਾਈਮ 'ਚ ਲਾਣਾ ਪਏਗਾ।
ਹੂੰ
ਇਹ ਨਹੀਂ ਕਿ ਹਰ ਵੇਲੇ ਮੈਂ ਕਿਰਪਾਨ ਉੱਠ ਕੇ ਜਾਂ ਤਲਵਾਰ ਸ਼ਸਤਰ ਲੈ ਕੇ ਮੈਂ ਕਿਸੇ ਦੇ ਗਲਾ ਕੱਟ ਰਿਹਾ ਜਾਂ ਬਲੀ ਕਰ ਰਿਹਾ, ਝਟਕਾ ਕਰ ਰਿਹਾ, ਉਹ ਚੀਜ਼ ਨਹੀਂ।
ਹੂੰ ਹੂੰ
ਜਿਹੜੀ ਉਹ ਵਿੱਦਿਆ ਹੈ ਉਹ ਅਨਮੋਲ ਹੈ, ਉਹ ਸਹੀ ਟਾਈਮ 'ਚ ਹੀ ਯੂਜ਼ ਕਰਨੀ ਹੈ।
ਹੂੰ
ਕਿਉਂਕਿ ਇੱਕ ਛੋਟਾ ਐਗਜ਼ਾਮਪਲ ਦਿੰਦਾ, ਜਦ ਭਾਂਗ ਇਨਵੈਂਟ ਹੋਈ ਨਾ, ਤੇ ਇਹ ਮਾਈਥੋਲੋਜੀਕਲ ਸਟੋਰੀ ਹੈ, ਮੈਨੂੰ ਨਹੀਂ ਪਤਾ ਕਿੰਨੀ ਸੱਚ ਹੈ ਕਿੰਨੀ ਝੂਠ ਹੈ।
ਹੂੰ ਹੂੰ ਹੂੰ
ਤੇ ਸ਼ਿਵ ਜੀ ਨੂੰ ਇਹ ਚੀਜ਼ ਪਤਾ ਲੱਗ ਗਈ ਕਿ ਭਾਈ ਅਗਰ ਇਹ ਭਾਂਗ ਜਿਹੜੀ ਹੈ ਇਹ ਮੂਰਖਾਂ ਦੇ ਹੱਥ ਲੱਗ ਗਈ ਤੇ ਮੂਰਖ ਇਸ ਦਾ ਗਲਤ ਵਪਾਰ ਉਹ ਚੀਜ਼ ਕਰਾਂਗੇ, ਪ੍ਰਚਾਰ ਕਰਾਂਗੇ, ਉਹਨਾਂ ਨੂੰ ਸਹਿਨ ਹੀ ਨਹੀਂ ਹੋਏਗੀ।
ਹੂੰ ਜੀ ਹੂੰ
ਤੇ ਜਿਹੜੀ ਇਹ ਭਾਂਗ ਹੈ ਇਹ ਸਿਰਫ ਸੋਲਜਰਸ ਜਿਹੜੇ ਨੇ ਉਹੀ ਇਸ ਨੂੰ ਕਾਬੂ ਕਰ ਸਕਦੇ ਨੇ, ਠੀਕ ਹੈ।
ਹੂੰ
ਜਿਵੇਂ ਸਾਡੇ ਨਿਹੰਗ ਜਥੇਬੰਦੀਆਂ ਨੇ, ਉਹ ਸ਼ਰਦਾਈ ਪੀਂਦੇ ਨੇ, ਉਹ ਕੰਟਰੋਲ ਕਰਦੇ ਨੇ।
ਹੂੰ ਹੂੰ
ਅਬ ਇੱਕ ਆਮ ਬੰਦਾ ਸ਼ਰਦਾਈ ਪੀਏਗਾ ਤੇ ਉਹ ਮੂਰਖ ਹੀ ਹੋਏਗਾ, ਮਤਲਬ ਉਹ ਪੀ ਕੇ ਉਸਨੂੰ ਕੰਟਰੋਲ ਨਹੀਂ ਕਰ ਪਾਏਗਾ ਤੇ ਉਲਟੀ ਸੀ
ਹੂੰ ਪਰ ਨਿਹੰਗਾਂ ਬਾਰੇ ਵੀ ਕਿਹਾ ਜਾਂਦਾ, ਕਹਿੰਦੇ ਇਹ ਸੁੱਖੇ ਨਾਲ ਰੱਜ ਲੈਂਦੇ ਆ ਤੇ ਉਦੋਂ ਬਾਅਦ ਇਹ ਕਿਸੇ ਦਾ ਵੀ ਜਿਹੜਾ ਗੁੱਟ ਵੜਤਾ ਗੱਲ ਆ ਤਾਂ।
ਉਹ। ਦੇਖੋ, ਕੁਛ ਹਰ ਬੰਦਾ ਤੇ ਠੀਕ ਨਹੀਂ ਹੈ ਨਾ, ਨਿਨਿਆਨ ਸੌ ਤੋਂ ਨਿਨਿਆਨਵੇਂ ਸਹੀ ਹੈ, ਇੱਕ ਗਲਤ ਹੈ।
ਹੂੰ ਹੂੰ
ਆਪਾਂ ਪੂਰੀ ਕਮਿਊਨਿਟੀ ਨੂੰ ਇਹ ਚੀਜ਼ ਨਹੀਂ ਕਹਿ ਸਕਦੇ।
ਹੂੰ
ਸੋਲਜਰਸ ਜਿਹੜੇ ਨੇ, ਜਿਹੜੇ ਆਰਮੀ ਦੇ ਬੰਦੇ ਨੇ, ਉਹਨਾਂ ਨੂੰ ਵੀ ਰਮ ਦਿੱਤੀ ਜਾਂਦੀ ਹੈ। ਅਬ ਉਸ ਵਿੱਚ ਵੀ ਕੁਛ ਐਸੇ ਹੋਣਗੇ ਜਿਹੜੇ ਉਹ ਰਮ ਨਹੀਂ ਪੀਂਦੇ ਹੋਣਗੇ।
ਹੂੰ
ਤੇ ਹਰ ਚੀਜ਼ ਹਰ ਚੀਜ਼ ਦਾ ਇੱਕ ਐਗਜ਼ਾਮਪਲ ਹੈ। ਸਾਨੂੰ ਸਾਰੀ ਸ਼ਸਤਰ ਵਿੱਦਿਆ ਸਿੱਖਣੀ ਪਏਗੀ, ਉਹ ਇਸ ਲਈ ਕਿਉਂਕਿ ਜਿਹੜੀ ਸ਼ਸਤਰ ਵਿੱਦਿਆ ਸਾਡੀ ਹੈ ਉਹ ਕਮ ਹੋਤੀ ਜਾ ਰਹੀ ਹੈ।
ਹੂੰ
ਕੱਲ੍ਹ ਨੂੰ ਅਗਰ ਚੁਰਾਸੀ ਵਾਲੀ ਸਿਚੁਏਸ਼ਨ ਵਾਪਸੀ ਆਏ ਤੇ ਮੇਰਾ ਹੱਥ ਨਾ ਕੰਮੇ ਆਪਣੇ ਪਰਿਵਾਰ ਨੂੰ ਬਚਾਉਣ ਲਈ, ਇਸ ਲਈ ਸ਼ਸਤਰ ਵਿੱਦਿਆ ਜ਼ਰੂਰੀ ਹੈ।
ਹੂੰ ਹੂੰ
ਗੁਰੂ ਗੋਬਿੰਦ ਸਿੰਘ ਜੀ ਨੇ ਇਹ ਨਹੀਂ ਕਿਹਾ ਸੀ ਕਿ ਤੁਸੀਂ ਸ਼ਸਤਰ ਵਿੱਦਿਆ ਸਿੱਖ ਕੇ ਹਰ ਜਗ੍ਹਾ ਗਲਾ ਕੱਟ ਕਰੋ ਜਾਂ ਜੋ ਮਰਜ਼ੀ ਕਰੋ, ਲੜਾਈ ਕਰੋ।
ਹੂੰ
ਉਹਨਾਂ ਨੇ ਕਿਹਾ ਸੀ ਸ਼ਸਤਰ ਵਿੱਦਿਆ ਸਿੱਖੋ ਤਾਂ ਕਿ ਕੱਲ੍ਹ ਨੂੰ ਅਗਰ ਕੋਈ ਸਿਚੁਏਸ਼ਨ ਹੈ ਤੁਸੀਂ ਆਪਣਾ ਵਪਾਰ, ਆਪਣਾ ਸੁਰੱਖਿਆ ਕਰ ਸਕੋ, ਸੁਰੱਖਿਆ ਕਰ ਸਕੋ, ਇਸ ਲਈ ਸ਼ਸਤਰ ਵਿੱਦਿਆ ਜ਼ਰੂਰੀ ਹੈ।
ਆਪਣੀ ਸੁਰੱਖਿਆ ਕਰ ਸਕੋ, ਆਤਮ ਸੁਰੱਖਿਆ। ਹੂੰ ਅੱਛਾ, ਦਿੱਲੀ ਦੇ ਅੱਜ ਕਿਸ ਤਰੀਕੇ ਦੇ ਹਾਲਾਤ ਨੇ ਦਿੱਲੀ ਦੇ ਸਿੱਖਾਂ ਦੇ? ਕੀ ਸ਼੍ਰੋਮਣੀ, ਮਾਫ ਕਰਨਾ, ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਉਸ ਤਰੀਕੇ ਦੇ ਨਾਲ ਕੰਮਕਾਜ ਨਹੀਂ ਕਰ ਰਹੀ ਸਿੱਖਾਂ ਦੇ ਨੂੰ ਲੈ ਕੇ?
ਦੇਖਿਓ, ਡੀ ਐਸ ਜੀ ਐਮ ਸੀ ਆਪਣਾ ਕੰਮ ਕਰ ਰਹੀ ਹੈ ਔਰ ਡੀ ਐਸ ਜੀ ਐਮ ਸੀ ਇੱਕ ਕੰਮ ਵੀ ਅੱਛਾ ਕਰ ਰਹੀ ਹੈ।
ਹੂੰ
ਰੀਸੈਂਟਲੀ ਇਹਨਾਂ ਨੇ ਸ਼ੀਸ਼ਗੰਜ ਸਾਹਿਬ 'ਚ ਲਿਫਟ ਦੀ ਸੇਵਾ ਵੀ ਸ਼ੁਰੂ ਕੀਤੀ ਹੈ, ਠੀਕ ਹੈ। ਤੇ ਡੀ ਐਸ ਜੀ ਐਮ ਸੀ ਕੰਮ ਕਰ ਰਹੀ ਹੈ, ਪਰ ਹਰ ਏਰੀਆ 'ਚ ਸਿੱਖ ਜਿਹੜੇ ਨੇ ਉਹਨਾਂ ਦੀ ਅਲੱਗ-ਅਲੱਗ ਪ੍ਰੋਬਲਮਸ ਹੈ, ਜਿਵੇਂ ਮੈਂ ਕਿਹਾ, ਤੇ ਉਹ ਯੂਨਾਈਟਿਡਲੀ ਹੀ ਸੋਲਵ ਹੋ ਸਕਦੀ ਹੈ।
ਹੂੰ ਹੂੰ ਕਿਵੇਂ ਸੋਲਵ ਹੋਊਗੀ? ਕਿ ਸਾਨੂੰ ਆਪ ਜਿਹੜਾ ਕੁਰਸੀਆਂ ਦੇ ਉੱਤੇ ਬੈਠਣਾ ਪਊਗਾ, ਜਿਵੇਂ amritpal singh ਨੇ ਚੋਣ ਲੜੀ, ਸਰਬਜੀਤ ਸਿੰਘ ਖਾਲਸਾ ਨੇ ਚੋਣ ਲੜੀ, ਜਾਂ ਹੋਰ ਜਿਹੜੇ ਚੋਣਾਂ ਲੜ ਰਹੇ ਨੇ, ਕੀ ਹੱਲ ਕੀ ਹੈ ਇਸ ਚੀਜ਼ ਦਾ?
ਕੁਰਸੀਆਂ ਤੇ ਤੇ ਕੁਰਸ ਕੁਰਸ ਕੁਰਸੀਆਂ ਤੇ ਬੈਠ ਕੇ ਪੰਥ ਦੀ ਜਿਹੜੀ ਹੈ ਮਸਲਾ ਚੁੱਕਣਾ ਪਏਗਾ।
ਹੂੰ
ਕੁਰਸੀ ਤੋਂ ਬੈਠਣ ਨਾਲ ਕੁਝ ਨਹੀਂ ਹੋਏਗਾ, ਗਰਾਊਂਡ ਲੈਵਲ 'ਚ ਵੀ ਜਾਣਾ ਪਏਗਾ।
ਹੂੰ
ਹੁਣ ਮੈਂ ਬੜੇ ਚੀਜ਼ਾਂ ਨਹੀਂ ਕਹਾਂਗਾ, ਆਪਾਂ ਵੀ ਹੈਦਰਾਬਾਦ ਗਏ, ਉੱਥੇ ਸਿਕਸਟੀ ਟੂ ਪਰਿਵਾਰਾਂ ਦੀ ਮੈਂ ਮਦਦ ਕਰ ਰਿਹਾ, ਉਹਨਾਂ ਦੀ ਐਜੂਕੇਸ਼ਨ ਕਰ ਰਿਹਾ, ਅਡੋਪਟ ਕੀਤੇ ਨੇ ਆਪਾਂ ਸਿੱਖਲੀਗਰ ਸਿੱਖ ਉੱਥੇ ਅਬਚਲ ਨਗਰ 'ਚ।
ਹੂੰ ਅੱਛਾ। ਹੂੰ
ਤੇ ਧੀਰੇ ਧੀਰੇ ਕਰਕੇ ਆਪਾਂ ਸਿਕਸਟੀ ਟੂ ਤੋਂ ਸੈਵਨਟੀ ਵੀ ਕਰਾਂਗੇ ਉਸ ਨੂੰ, ਕਿਉਂਕਿ ਮੈਂ ਮੰਨਦਾ ਕਿ ਬੱਚਿਆਂ ਦੀ ਸਿੱਖਿਆ ਜ਼ਿਆਦਾ ਜ਼ਰੂਰੀ ਹੈ।
ਹੂੰ
ਸਿੱਖਿਆ ਨਾਲ ਤੁਸੀਂ ਕੋਈ ਵੀ ਜੰਗ ਜਿੱਤ ਸਕਦੇ ਹੋ।
ਹੂੰ
ਅਗਰ ਤੁਸੀਂ ਖੁਦ ਐਜੂਕੇਟਿਡ ਹੋ ਤੇ ਇੱਕ ਤੇ ਤੁਸੀਂ ਪੈਸੇ ਕਮਾ ਸਕਦੇ ਹੋ, ਠੀਕ ਹੈ, ਤੇ ਜਿਹੜਾ ਉਹਨਾਂ ਦਾ ਗਲਤ ਯੂਜ਼ ਹੋ ਰਿਹਾ ਡਿਊ ਟੂ ਨੋਨ ਐਜੂਕੇਸ਼ਨ, ਉਹ ਕੱਟ ਹੋ ਜਾਏਗਾ, ਕਿਉਂਕਿ ਉਹਨਾਂ ਦੇ ਅੰਦਰ ਸੋਚਣ ਦੀ ਤਾਕਤ ਆ ਜਾਏਗੀ।
ਹੂੰ
ਤੇ ਆਪਾਂ ਉਧਰ ਵਿਡੋਜ਼ ਦੇ ਲਈ ਵੀ ਸਟਿਚਿੰਗ ਸੈਂਟਰਸ ਖੋਲ੍ਹ ਰਹੇ ਨੇ ਤਾਂ ਕਿ ਉਹ ਸੈਲਫ ਡਿਵਲਪ ਰਹੇ, ਸੈਲਫ ਇੰਡੀਪੈਂਡੈਂਟ ਰਹਿਣ।
ਹੂੰ
ਤੇ ਧੀਰੇ ਧੀਰੇ ਕਰਕੇ ਆਪਾਂ ਕੋਸ਼ਿਸ਼ ਕਰਾਂਗੇ ਕਿ ਇਸ ਚੀਜ਼ ਨੂੰ ਆਪਾਂ ਸਿਕਲੀਗਰ ਪਰਿਵਾਰ ਨੂੰ ਰੀਹੈਬਿਲਿਟੇਟ ਕਰਾ ਜਾਏ ਪੰਜਾਬ ਦੇ ਅੰਦਰ।
ਇੱਕ ਇਹ ਬਹੁਤ ਚਰਚਾ ਚੱਲ ਰਹੀ ਹੈ, ਕਹਿੰਦੇ ਆਰ ਐਸ ਐਸ ਤੇ ਬੀਜੇਪੀ ਹੁਣ ਜਿਹੜਾ ਗੁਰਦੁਆਰਿਆਂ ਦੇ ਉੱਤੇ ਕਬਜ਼ਾ ਕਰਨ ਦੇ ਤੁਰ ਪਈ ਹੈ। ਦਿੱਲੀ ਕਮੇਟੀ ਸ਼੍ਰੋਮਣੀ ਅਕਾਲੀ ਦਲ ਦੇ ਕੋਲ ਸੀ, ਉਹ ਚਲੀ ਗਈ, ਕਹਿੰਦੇ ਹਰਿਆਣਾ ਕਮੇਟੀ ਵੱਖਰੀ ਕਰਤੀ, ਸਿੱਖਾਂ ਦੇ ਕੋਲ ਨਹੀਂ ਰਹੀ, ਆਰ ਐਸ ਐਸ ਦਾ ਕਬਜ਼ਾ ਹੋ ਗਿਆ।
ਦੇਖਿਓ, ਰੀਸੈਂਟਲੀ ਕੰਗਨਾ ਰਣੌਤ ਵਾਲਾ ਇੰਸੀਡੈਂਟ ਹੋਇਆ, ਉਹਦੇ ਉੱਤੇ ਕਾਲਕਾ ਨੇ, ਜਿਹੜੇ ਡੀ ਐਸ ਜੀ ਐਮ ਸੀ ਦੇ ਪ੍ਰਧਾਨ ਹੈ, ਉਹਨਾਂ ਦੇ ਉਹਨਾਂ ਨੇ ਕਿਹਾ ਕਿ ਕੰਗਨਾ ਰਣੌਤ ਨੂੰ ਇਹ ਚੀਜ਼ ਨਹੀਂ ਕਹਿਣੀ ਚਾਹੀਦੀ ਹੈ ਪੰਜਾਬ ਬਾਰੇ।
ਹੂੰ ਹੂੰ
ਤੇ ਅਗਰ ਆਰ ਐਸ ਐਸ ਦਾ ਇੰਟਰਫੇਅਰ ਰਹਿੰਦਾ ਤੇ ਉਹ ਇਹ ਚੀਜ਼ ਨਾ ਕਹਿੰਦੇ।
ਹੂੰ
ਰੀਸੈਂਟਲੀ ਫਿਰ ਉਸ ਤੋਂ ਪਹਿਲੇ ਨਾਂਦੇੜ ਸਾਹਿਬ 'ਚ ਇਹਨਾਂ ਨੇ ਇੱਕ ਨੌਨ ਹਿੰਦੂ ਨੂੰ ਕਮਿਸ਼ਨਰ ਬਣਾਇਆ ਸੀ, ਜਿਹੜਾ ਕਾਫੀ ਉਹ ਹੋਇਆ, ਪ੍ਰੋਟੈਸਟ ਹੋਇਆ।
ਹੂੰ
ਉਸ ਤੋਂ ਬਾਅਦ ਉਹਨਾਂ ਨੇ ਸਿੱਖ ਨੂੰ ਵਾਪਸੀ ਬਣਾਇਆ।
ਪਰ ਮੈਂ ਕੱਲ ਇਹਨਾਂ ਦੀ ਜਿਹੜੀ ਪ੍ਰੈਸ ਕਾਨਫਰੰਸ ਹੋਈ ਅੰਮ੍ਰਿਤਪਾਲ ਨੂੰ ਲੈ ਕੇ, ਕਾਲਕਾ ਸਾਹਿਬ ਨੇ ਜਿਹੜਾ ਪਰਸੋਂ ਬਿਆਨ ਦਿੱਤਾ ਕਿ ਉਹਨਾਂ ਨੂੰ ਪੈਰੋਲ ਵੱਧ ਮਿਲਣੀ ਚਾਹੀਦੀ ਸੀਗੀ, ਇਜਾਜ਼ਤਾਂ ਹੋਰ ਦੇਣੀਆਂ ਚਾਹੀਦੀਆਂ ਸੀ, ਉਹਦੇ ਉੱਤੇ ਜਿਹੜੀ ਦੂਜੀ ਧਿਰ ਆ, ਵਿਰੋਧੀ ਧਿਰ ਨੇਗੇ, ਭਾਈ ਜੀ ਮਨਜੀਤ ਸਿੰਘ ਜੀ ਕੇ ਹੋਰਾਂ ਦੇ ਸਾਥੀ ਨੇ ਡਾਕਟਰ ਪਰਮਿੰਦਰ ਸਿੰਘ, ਮੈਂ ਉਹਨਾਂ ਨਾਲ ਇੰਟਰਵਿਊ ਕਰ ਰਿਹਾ ਸੀ, ਉਹ ਕਹਿੰਦੇ ਕਿ ਇਹ ਤਾਂ ਦੋਹਰੇ ਮਾਪਦੰਡ ਨੇ, ਇਹਨਾਂ ਦੇ ਦੋ ਬਿਆਨ ਨੇ, ਇਹਨਾਂ ਦੇ ਪੰਜਾਬ ਦੇ ਵਿੱਚ ਭਾਜਪਾ ਲੀਡਰ ਤਾਂ ਬਿਆਨ ਦੇ ਰਿਹਾ ਕਿ ਅੰਮ੍ਰਿਤਪਾਲ ਬਾਹਰ ਨਹੀਂ ਹੋਣਾ ਚਾਹੀਦਾ ਤੇ ਇਹ ਉਹਨਾਂ ਦੇ ਹੱਕ ਦੇ ਵਿੱਚ ਖੜ ਰਹੇ ਨੇ, ਹੈ ਤਾਂ ਪਾਰਟੀ ਤਾਂ ਇੱਕੋ ਹੀ ਹੈ ਨਾ।
ਦੇਖਿਓ, ਜਦ ਕੋਈ ਜਿੱਤ ਜਾਂਦਾ ਹੈ ਨਾ, ਤਦ ਉਸ ਦੇ ਬਾਰੇ ਲੋਕ ਚਰਚਾ ਜ਼ਿਆਦਾ ਕਰਦੇ ਨੇ।
ਹੂੰ ਹੂੰ
ਜਦ ਉਹ ਨਹੀਂ ਜਿੱਤਦਾ, ਕਿਉਂਕਿ ਜਿੱਤਣ ਵਾਲੇ ਦੇ ਨਾਲ ਸੌ ਲੋਕ ਖੜੇ ਨੇ, ਹਾਰਨ ਵਾਲੇ ਦੇ ਨਾਲ ਕੋਈ ਨਹੀਂ ਖੜਿਆ ਨਾ।
ਹੂੰ
ਹੁਣ ਉਹ ਜਿੱਤੇ ਪਏ ਨੇ, ਐਮ ਪੀ ਨੇ, ਉਹਨਾਂ ਦਾ ਇੱਕ ਵੋਟ ਦੀ ਕੀਮਤ ਹੈ ਤੇ ਉਹਨਾਂ ਦੇ ਫੇਵਰ 'ਚ ਗੱਲ ਕਰਨੀ ਪਏਗੀ, ਕਿਉਂਕਿ ਨਹੀਂ ਕਰੋਗੇ ਤੇ ਉਹ ਸ਼ਾਇਦ ਓਪੋ ਜੋ ਵੀ ਉਹਨਾਂ ਦੇ ਬਾਰੇ ਗੱਲ ਕਰੇਗਾ, ਉਹ ਸ਼ਾਇਦ ਉਹਨਾਂ ਦੇ ਵੱਲ ਜਾਣ ਦੀ ਕੋਸ਼ਿਸ਼ ਕਰਾਂਗੇ।
ਹੂੰ ਹੂੰ ਅੱਜ ਅਕਾਲੀ ਦਲ ਖਤਮ ਹੋ ਰਿਹਾ ਪੰਜਾਬ ਦੇ ਅੰਦਰੋਂ, ਅਕਾਲੀ ਦਲ ਦੋ ਫਾੜ ਹੋ ਚੁੱਕਿਆ, ਉਹਦਾ ਅਸਰ ਕੀ ਬਾਹਰ ਵੀ ਪਵੇਗਾ, ਕਿ ਦਿੱਲੀ ਦੇ ਵਿੱਚ ਵੀ ਪਵੇਗਾ, ਦਿੱਲੀ 'ਚ ਰਹਿੰਦੇ ਸਿੱਖਾਂ ਦਾ?
ਦੇਖਿਓ, ਅਕਾਲੀ ਦਲ ਜਿਹੜਾ ਹੈ ਉਹ ਇੱਕ ਇੰਪੋਰਟੈਂਟ ਫੈਕਟਰ ਸੀ ਪੰਜਾਬ ਲਈ।
ਹੂੰ
ਦਿੱਲੀ 'ਚ ਵੀ ਉਹਨਾਂ ਦਾ ਅੱਛਾ ਰੋਲ ਸੀ, ਦਿੱਲੀ 'ਚ ਵੀ ਵੀ ਮਿਲ ਕੇ ਰਹਿ
ਹੂੰ ਕਿਉਂਕਿ ਇਹ ਕਿਹਾ ਜਾਂਦਾ, ਕਹਿੰਦੇ ਅਕਾਲੀ ਦਲ ਜਿਹੜੀ ਸਿੱਖਾਂ ਦੀ ਸਰਮੌਰ ਜਥੇਬੰਦੀ ਬਣਾਈ ਸੀਗੀ, ਸ਼੍ਰੋਮਣੀ ਕਮੇਟੀ ਤੋਂ ਬਾਅਦ ਹੋਂਦ ਦੇ ਵਿੱਚ ਅਕਾਲੀ ਦਲ ਲਿਆਂਦਾ ਸੀਗਾ, ਅਕਾਲੀ ਦਲ ਦੇ ਖਤਮ ਹੋਣ ਦੇ ਨਾਲ ਕਹਿੰਦੇ ਨੁਕਸਾਨ ਹੋਏਗਾ ਸਿੱਖਾਂ ਨੂੰ।
ਸ਼ਾਇਦ ਸ਼ਾਇਦ ਉਹ ਪੁਰਾਣੇ ਅਕਾਲੀ ਦਲ ਦਾ ਖਤਮ ਹੈ ਤੇ ਨਏ ਅਕਾਲੀ ਦਲ ਦਾ ਜਨਮ ਹੈ, ਜਿਹੜਾ ਪੰਜਾਬ ਤੇ ਬਾਕੀ ਸਿੱਖਾਂ ਦੇ ਲਈ ਅੱਛਾ ਹੋਏ।
ਹੂੰ ਨਵਾਂ ਅਕਾਲੀ ਦਲ ਤੁਹਾਨੂੰ ਲੱਗਦਾ ਜਨਮੂਗਾ?
ਮੈਨੂੰ ਲੱਗਦਾ ਹੈ ਕਿ ਅਕਾਲੀ ਦਲ ਕਦੇ ਖਤਮ ਨਹੀਂ ਹੋ ਸਕਦਾ।
ਹੂੰ
ਜਿਹੜਾ ਯੂਥ ਹੈ ਉਹ ਆਪਣੇ ਹੱਥ 'ਚ ਪਾਵਰ ਲਏਗਾ ਤੇ ਆਉਣ ਵਾਲੇ ਟਾਈਮ 'ਚ ਬਹੁਤ ਚੀਜ਼ਾਂ ਬਦਲੇਗੀ।
ਯੂਥ ਤੋਂ ਭਾਵ ਤੁਹਾਡਾ ਜਿਵੇਂ ਚਰਚਾ ਚੱਲ ਰਹੀ ਅੰਮ੍ਰਿਤਪਾਲ ਅਕਾਲੀ ਦਲ ਦੇ ਹੋ ਸਕਦੇ ਆ, ਅੰਮ੍ਰਿਤਪਾਲ ਪ੍ਰਧਾਨ ਹੋ ਸਕਦੇ ਜਾਂ ਕੋਈ ਹੋਰ ਜਿਹੜਾ ਪ੍ਰਧਾਨਗੀ ਦੇ ਲਈ ਆ ਸਕਦਾ?
ਕੋ ਜੋ ਵੀ ਜੋ ਵੀ ਸੰਗਤ ਨੂੰ ਲੈ ਰਹੇਗਾ, ਜੋ ਜੋ ਵੀ ਜੋ ਵੀ ਸੰਗਤ ਨਾਲ ਰਹੇਗਾ, ਜੋ ਵੀ ਸੰਗਤ ਦਾ ਆਦੇਸ਼ ਹੋਏਗਾ, ਉਹੀ ਅਗਲਾ ਕਮਾਨ ਸੰਭਾਲੇਗਾ।
ਗਿਆਨੀ ਹਰਪ੍ਰੀਤ ਸਿੰਘ ਦਾ ਵੀ ਨਾਮ ਸਾਹਮਣੇ ਆ ਰਿਹਾ, ਤੁਸੀਂ ਉਹਨਾਂ ਦੇ ਵੀ ਕਾਫੀ ਕਲੋਜ਼ ਹੋ, ਕਦੇ ਚਰਚਾ ਹੋਈ, ਗੱਲਬਾਤ ਹੋਈ? ਹੂੰ
ਤੇ ਮੈਂ ਇਹੀ ਚਾਹੁੰਦਾ ਕਿ ਚਾਹੇ ਅੰਮ੍ਰਿਤਪਾਲ ਸੰਭਾਲੇ, ਚਾਹੇ ਗਿਆਨੀ ਹਰਪ੍ਰੀਤ ਸਿੰਘ ਜੀ ਸੰਭਾਲੇ, ਚਾਹੇ ਐਕਸ ਵਾਈ ਜ਼ੈਡ ਕੋਈ ਵੀ ਸੰਭਾਲੇ, ਪਰ ਇਹ ਇਹ ਬੰਦਾ ਸੰਭਾਲੇ ਜਿਹੜੀ ਪੰਥ ਦੀ ਸੇਵਾ ਕਰਨ ਦੇ ਲਈ ਤਿਆਰ ਹੋ।
ਹੂੰ
ਤੇ ਇਹ ਨਹੀਂ ਪੰਥ ਦੀ ਸੇਵਾ ਬੰਦ ਕਮਰਿਆਂ 'ਚ ਨਹੀਂ ਹੋਏਗੀ, ਪੰਥ ਦੀ ਜਿਹੜੀ ਸੇਵਾ ਹੈ ਉਹ ਗਰਾਊਂਡ ਲੈਵਲ ਤੇ ਹੋਏਗੀ।
ਹੂੰ
ਸਾਨੂੰ ਗਰਾਊਂਡ ਲੈਵਲ 'ਚ ਜਾ ਕੇ ਪਹਿਲੇ ਤੇ ਸਾਰੇ ਜਿੰਨੇ ਵੀ ਸਾਡੇ ਸਿੱਖ ਨੇ, ਚਾਹੇ ਉਹ ਰਵਿਦਾਸੀਆ ਸਿੱਖ ਨੇ, ਸਿਕਲੀਗਰ ਸਿੱਖ ਨੇ, ਬੰਜਾਰੇ ਸਿੱਖ ਨੇ, ਅਗਰ ਉਹ ਸਾਡੇ ਕੋਲੋਂ ਨਾਰਾਜ਼ ਬੈਠੇ ਨੇ, ਉਹਨਾਂ ਦੀ ਨਾਰਾਜ਼ਗੀ ਖਤਮ ਕਰਨੀ ਪਏਗੀ, ਉਹਨਾਂ ਨੂੰ ਸਾ ਸਾਥ ਲੈ ਕੇ ਚੱਲਣਾ ਪਏਗਾ, ਤਦੇ ਹੀ ਖਾਲਸਾ ਰਾਜ ਜਿਹੜਾ ਉਹ ਵਾਪਸੀ ਆਏਗਾ।
ਹੂੰ ਜੀ, ਬਹੁਤ ਬਹੁਤ ਸ਼ੁਕਰੀਆ ਵਾਸ਼ੂ ਜੀ, ਤੁਸੀਂ ਬਹੁਤ ਵਧੀਆ ਵਿਚਾਰ ਜਿਹੜੇ S M T V ਦੇ ਪਲੇਟਫਾਰਮ ਦੇ ਰਾਹੀਂ ਸਾਡੇ ਦਰਸ਼ਕਾਂ ਦੇ ਤੇ ਜਿਹੜੇ ਪੰਜਾਬ ਦੇ ਵਿੱਚ ਬੈਠੇ ਸਿੱਖਾਂ ਦੇ ਸਵਾਲਾਂ ਦੇ ਜਵਾਬ ਜਾਂ ਬਾਹਰ ਬੈਠੇ ਸਿੱਖ ਕੀ ਸੋਚਦੇ ਆ, ਉਹਨਾਂ ਦੇ ਬਾਰੇ ਗੱਲਬਾਤ ਕੀਤੀ।
ਧੰਨਵਾਦ। ਧੰਨਵਾਦ।
ਧੰਨਵਾਦ ਜੀ।